ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਪਰਿਵਾਰਕ ਮਸਲਿਆਂ ਦੇ ਵਿੱਚ ਮੀਡੀਏਸ਼ਨ ਦੀ ਭੂਮਿਕਾ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਸ੍ਰੀ ਸੁਖਦੇਵ ਸਿੰਘ ਟਪਿਆਲਾ ਜੀ। ਸਰ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ ਕਿ ਜਿੱਦਾਂ ਕਿ ਅੱਜ ਅਸੀਂ ਗੱਲ ਕਰਨੀ ਹੈ ਵਕੀਲ ਸਾਹਿਬ ਕਿ ਪਰਿਵਾਰਕ ਮਸਲਿਆਂ ਦੇ ਵਿੱਚ ਮੀਡੀਏਸ਼ਨ ਦੀ ਭੂਮਿਕਾ ਕੀ ਹੈ, ਤਾਂ ਇਸ ਦੇ ਨਾਲ ਸੰਬੰਧਿਤ ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਇਸ ਗੱਲ ਤੇ ਵਾਧਾ ਕਰੋ ਜੀ, ਮੀਡੀਏਸ਼ਨ ਤੋਂ ਕੀ ਭਾਵ ਹੈ ਜੀ?
ਮੀਡੀਏਸ਼ਨ ਸਰ ਇੱਕ ਕੋਰਟ ਦੁਆਰਾ, ਇੱਕ ਸਾਡੀ ਸਟੇਟ ਦੁਆਰਾ ਇੱਕ ਤਿਆਰ ਕੀਤਾ ਹੋਇਆ ਇੱਕ ਰੱਖਿਆ ਗਿਆ ਪ੍ਰੋਗਰਾਮ ਹੈ, ਜਿਸ ਵਿੱਚ ਅਸੀਂ ਦੋਨਾਂ ਧਿਰਾਂ ਨੂੰ ਸੁਣ ਕੇ ਉਹਨਾਂ ਦਾ ਫੈਸਲਾ ਜਿਹੜਾ ਸਹੀ ਲਿਆ ਜਾ ਸਕਦਾ ਹੈ। ਇਹਦੇ ਵਿੱਚ ਦੋਨਾਂ ਧਿਰਾਂ ਨੂੰ ਸੁਣ ਕੇ ਘੱਟ ਕੋਸਟ ਦੇ ਉੱਤੇ ਤੇ ਘੱਟ ਸਮੇਂ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਸੈਟੀਸਫਾਈਡ ਕਰਾ ਕੇ ਉਹਨਾਂ ਦਾ ਫੈਸਲਾ ਕੀਤਾ ਜਾ ਸਕਦਾ ਵਾ ਜੀ।
ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਇਹ ਜਿਹੜਾ ਇੱਕ ਮੀਡੀਏਸ਼ਨ ਇੱਕ ਇਹੋ ਜਿਹਾ ਤਰੀਕਾ ਹੈ ਜਿਸ ਦੇ ਵਿੱਚ ਦੋਨਾਂ ਧਿਰਾਂ ਨੂੰ ਸੁਣ ਕੇ ਇੱਕ ਘੱਟ ਸਮੇਂ ਦੇ ਵਿੱਚ ਇੱਕ ਛੇਤੀ ਜਿਹੜਾ ਫੈਸਲਾ ਲਿਆ ਜਾਂਦਾ ਹੈ ਤਾਂ ਕਿ ਜੋ ਉਹਨਾਂ ਦਾ ਆਪਸੀ ਜੋ ਮਤਭੇਦ ਹਨ ਉਸ ਦਾ ਜਿਹੜਾ ਨਿਪਟਾਰਾ ਹੋ ਸਕੇ।
ਬਿਲਕੁਲ ਜੀ।
ਤਾਂ ਇਸ ਦੇ ਨਾਲ ਲੱਗਦਾ ਹੀ ਸਾਡਾ ਅਗਲਾ ਸਵਾਲ ਹੈ ਕਿ ਇਸ ਦੇ ਲਈ ਕੋਈ ਕਾਨੂੰਨ ਹੈ ਜੀ, ਜਿਸ ਕਾਨੂੰਨ ਦੇ ਮੁਤਾਬਕ ਜਿਹੜਾ ਦੋਨਾਂ ਧਿਰਾਂ ਦੀ ਆਪਸ ਵਿੱਚ ਗੱਲਬਾਤ ਕਰਾਈ ਜਾਂਦੀ ਹੈ ਜਾਂ ਦੋਨਾਂ ਨੂੰ ਸੁਣਿਆ ਜਾਂਦਾ ਹੈ, ਤਾਂ ਕੀ ਇਹ ਕਾਰਵਾਈ ਸਾਰੀ ਕੋਰਟ ਦੇ ਵਿੱਚ ਹੁੰਦੀ ਹੈ ਜਾਂ ਕੋਰਟ ਤੋਂ ਬਾਹਰ ਕਿਤੇ ਦੋਹਾਂ ਧਿਰਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਸ 'ਚ ਬਹਿ ਜਾਓ ਤਾਂ ਗੱਲਬਾਤ ਕਰ ਲਓ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਬਿਲਕੁਲ ਜੀ। ਜਦੋਂ ਵੀ ਆਪਾਂ ਕੋਈ ਸਾਡਾ ਮੈਟਰੀਮੋਨੀਅਲ ਡਿਸਪਿਊਟ ਚੱਲਦਾ, ਪਰਿਵਾਰਕ ਡਿਸਪਿਊਟ ਚੱਲਦਾ ਵਾ, ਡਿਸਪਿਊਟ ਪੈਦਾ ਹੋਣ ਦਾ ਕਾਰਨ ਇਹ ਹੁੰਦਾ ਵਾ ਕਿ ਜਦੋਂ ਇੱਕ ਆਦਮੀ ਨੂੰ ਲੱਗਦਾ ਵਾ ਵੀ ਮੈਨੂੰ ਸੁਣਿਆ ਹੀ ਨਹੀਂ ਜਾ ਰਿਹਾ, ਮੇਰੇ ਮਨ ਦੀਆਂ ਗੱਲਾਂ ਨੂੰ ਪੂਰਾ ਸੁਣਿਆ ਨਹੀਂ ਜਾ ਰਿਹਾ, ਉਸ ਜਗ੍ਹਾ ਦੇ ਉੱਤੇ ਕਿਸੇ ਕਾਰਨ ਕਰਕੇ ਕੋਈ ਝਗੜਾ ਪੈ ਜਾਂਦਾ ਤੇ ਉਹ ਜਿਹੜਾ ਮੈਟਰ ਵਾ ਉਹ ਸਾਡਾ ਕੋਰਟ ਦੇ ਵਿੱਚ ਆ ਜਾਂਦਾ ਵਾ।
ਠੀਕ ਹੈ ਜੀ।
ਪਰ ਉਸ ਦੇ ਲਈ ਜਦੋਂ ਉਹ ਕੇਸ ਚੱਲੇਗਾ ਤੇ ਲਿਟੀਗੇਸ਼ਨ ਜਿਹੜੀ ਆ ਉਹ ਜ਼ਿਆਦਾ ਹੋ ਜਾਂਦੀ ਆ। ਲਿਟੀਗੇਸ਼ਨ ਜ਼ਿਆਦਾ ਹੋਣ ਦਾ ਕਰਕੇ ਬਾਹਲੇ ਕੇਸ ਜਿਹੜੇ ਆ ਸਹੀ ਸਮੇਂ ਦੇ ਉੱਤੇ ਡਿਸਾਈਡ ਨਹੀਂ ਹੋ ਸਕਦੇ, ਕਿਉਂਕਿ ਲਿਟੀਗੇਸ਼ਨ ਜ਼ਿਆਦਾ ਹੈਗੀ ਆ। ਸਭ ਤੋਂ ਫਿਰ ਸਰਲ ਤਰੀਕਾ ਜਿਹੜਾ ਸਾਡੀ CPC ਥੱਲੇ 89 ਸੈਕਸ਼ਨ ਥੱਲੇ ਜਿਹੜੀ ਪ੍ਰੋਵੀਜ਼ਨ ਦਿੱਤੀ ਗਈ ਹੈਗਾ, ਉਹਨਾਂ ਲਈ ਮੀਡੀਏਸ਼ਨ ਸੈਂਟਰ ਜਿਹੜੇ ਐਸਟੈਬਲਿਸ਼ ਕੀਤੇ ਗਏ ਹੈਗੇ ਆ।
ਠੀਕ ਹੈ ਜੀ।
ਇਹਨਾਂ ਦਾ ਸਭ ਤੋਂ ਵੱਡਾ ਭਰਪੂਰ ਫਾਇਦਾ ਇਹੋ ਹੀ ਹੈਗਾ ਵਾ ਕਿ ਇਹ ਸਭ ਤੋਂ ਘੱਟ ਸਮੇਂ ਦੇ ਵਿੱਚ ਇਹਦੇ ਵਿੱਚ ਫੈਸਲਾ ਹੋ ਜਾਂਦਾ ਜੀ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ। ਤੇ ਜਿਹੜੀ ਚੀਜ਼ ਆਪਾਂ ਨੂੰ ਕਹੀ ਜਾਂਦੀ ਆ ਕਿ ਸਾਨੂੰ ਸੁਣਿਆ ਹੀ ਨਹੀਂ ਗਿਆ, ਇਸ ਗੱਲ ਨੂੰ ਪੂਰਾ ਪੂਰਾ ਧਿਆਨ ਹੇਠ ਰੱਖ ਕੇ ਉਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਸੁਣਿਆ ਜਾਂਦਾ ਵਾ ਅਤੇ ਇਹ ਫੈਸਲਾ ਉਹਨਾਂ ਨੂੰ ਦੱਸਿਆ ਜਾਂਦਾ, ਉਹਨਾਂ ਨੂੰ ਭਵਿੱਖ ਬਾਰੇ ਦੱਸਿਆ ਜਾਂਦਾ ਵਾ ਤੇ ਉਸ ਤੋਂ ਬਾਅਦ ਫਿਰ ਇਹ ਫੈਸਲਾ ਜਿਹੜਾ ਵਾ ਉਹਨਾਂ ਨੂੰ ਕਰਵਾਇਆ ਜਾਂਦਾ ਵਾ। ਪਰ ਮੈਂ ਇੱਥੇ ਇੱਕ ਥੋੜ੍ਹੀ ਜਿਹੀ ਗੱਲ ਦਰਸ਼ਕਾਂ ਨੂੰ ਹੋਰ ਦੱਸਣੀ ਚਾਹੁੰਦਾ ਵਾਂ ਕਿ ਸਾਡੀ ਸਰਕਾਰ ਨੂੰ ਵੀ ਇੱਕ ਬੇਨਤੀ ਹੈਗੀ ਆ ਕਿ ਮੀਡੀਏਸ਼ਨ ਸੈਂਟਰਾਂ ਦੀ ਵੀ ਜਿਹੜੀ ਸਿਕਿਉਰਿਟੀ ਪਰਪਸ ਵੱਲੋਂ ਜਿਹੜੀ ਹੈਗੀ ਆ, ਉਹ ਥੋੜ੍ਹਾ ਜਿਹਾ ਵਧਾਉਣਾ ਚਾਹੀਦਾ ਵਾ। ਰੀਸੈਂਟਲੀ ਸਾਡੇ ਜਿਹੜਾ ਚੰਡੀਗੜ੍ਹ ਦੇ ਵਿੱਚ ਕਿੰਨਾ ਗੰਭੀਰ ਮਸਲਾ ਬਣ ਗਿਆ ਕਿ ਇੱਕ ਰਿਟਾਇਰਡ ਸਹੁਰੇ ਨੇ ਆਪਣੇ ਜਿਹੜੇ ਆ ਆਪਣੇ ਪ੍ਰਾਹੁਣੇ ਨੂੰ ਜਿਹੜਾ ਵਾ ਜੀ ਉਹ ਗੋਲੀ ਮਾਰ ਕੇ ਤੇ ਉੱਥੇ ਉਹਦੀ ਹੱਤਿਆ ਕਰ ਦਿੱਤੀ। ਇਹਦੇ ਵਿੱਚ ਸਭ ਤੋਂ ਖਾਮੀ ਵੱਡੀ ਇਹ ਆਈ ਕਿ ਜਿਸ ਜਗ੍ਹਾ ਦੇ ਉੱਤੇ ਜਾ ਕੇ ਅਸੀਂ ਕਾਨੂੰਨ ਦੇ ਕੋਲੋਂ ਆਪਣਾ ਨਿਆਂ ਲੈਣਾ ਵਾ, ਉਸ ਜਗ੍ਹਾ ਦੇ ਕਰਮਚਾਰੀ ਵੀ ਉਸ ਗੱਲ ਦੇ ਵਿੱਚ ਕੁਝ ਇੰਜਰਡ ਹੋ ਗਏ ਸੀ। ਅਸੀਂ ਸਰਕਾਰ ਨੂੰ ਵੀ ਹਦਾਇਤ ਕਰਦੇ ਹਾਂ ਕਿ ਇਸ ਪਰਪਸ ਦੇ ਲਈ ਜਿਹੜੇ ਮੀਡੀਏਸ਼ਨ ਸੈਂਟਰ, ਭਾਵੇਂ ਉਹ ਸਬ ਡਿਵੀਜ਼ਨ ਤੇ ਬਣੇ ਹਨ, ਭਾਵੇਂ ਉਹ ਸਟੇਟ ਲੈਵਲ ਤੇ ਆ, ਭਾਵੇਂ ਉਹ ਡਿਸਟ੍ਰਿਕਟ ਲੈਵਲ ਤੇ ਆ, ਉਹਨਾਂ ਦੀ ਸਿਕਿਉਰਿਟੀ ਪੱਖੋਂ ਜਿਹੜੀ ਖਾਮੀ ਆਈ ਆ ਉਹ ਉਹਨਾਂ ਦੀ ਵਧਾਉਣੀ ਚਾਹੀਦੀ ਆ, ਕਿਉਂਕਿ ਮੈਟਰੀਮੋਨੀਅਲ ਡਿਸਪਿਊਟ ਜਦੋਂ ਵੀ ਕਿਸੇ ਮੀਡੀਏਸ਼ਨ ਸੈਂਟਰ ਤੇ ਜਾਵੇਗਾ, ਉੱਥੇ ਨੈਚੁਰਲ ਜਿਹੀ ਗੱਲ ਆ ਕਿ ਝਗੜਾ ਹੋਣ ਦੇ ਵੀ ਚਾਂਸ ਰਹਿਣਗੇ, ਕਿਉਂਕਿ ਗਰਮੋ ਗਰਮੀ ਹੁੰਦੀ ਆ। ਇਸ ਕਰਕੇ ਮੇਰੀ ਇਹੋ ਰਿਕੁਐਸਟ ਆ ਸਰਕਾਰ ਨੂੰ ਵੀ ਆ, ਹਦਾਇਤ ਵੀ ਆ ਕਹਿ ਲਈਏ ਜਾਂ ਰਿਕੁਐਸਟ ਕਰ ਲਈਏ ਕਿ ਉੱਥੇ ਉਹਨਾਂ ਦੀ ਸਿਕਿਉਰਿਟੀ ਪਰਪਸ ਦੇ ਲਈ ਉਹਨਾਂ ਦਾ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਆ ਜੀ।
ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਇਹ ਖਾਸ ਤੌਰ ਤੇ ਜਿਹੜਾ ਇਹ ਕਾਨੂੰਨ ਹੈ ਜੀ, ਕਾਨੂੰਨ ਦੇ ਮੁਤਾਬਕ ਹੀ ਜਿਹੜਾ ਹੈਗਾ ਇਹ ਜਿਹੜੇ ਮੀਡੀਏਸ਼ਨ ਸੈਂਟਰ ਜਿਹੜੇ ਇਹ ਬਣੇ ਹੋਏ ਹੈ।
ਜੀ।
ਥੋੜ੍ਹਾ ਜਿਹਾ ਹੋਰ ਜਾਣਕਾਰੀ ਦੇ ਵਿੱਚ ਵਾਧਾ ਇਸ ਗੱਲ ਦੇ ਉੱਤੇ ਕਰੋ ਕਿ ਜਦ ਮੀਡੀਏਸ਼ਨ ਵਿੱਚ ਜਾਣਾ ਹੈ ਤਾਂ ਉਹ ਕਿਹੜੇ ਵਿਅਕਤੀ ਮੀਡੀਏਸ਼ਨ ਦੇ ਵਿੱਚ ਜਾ ਸਕਦੇ ਹਨ? ਕੇਵਲ ਜਿਹੜੇ ਲੜਕਾ ਹੈ ਜਾਂ ਲੜਕੀ ਜਾ ਸਕਦੇ ਹੈ ਜਾਂ ਪਰਿਵਾਰਕ ਮੈਂਬਰ ਵੀ ਜਾ ਸਕਦੇ ਜਾਂ ਖਾਸ ਤੌਰ ਤੇ ਕਿਹੜੇ ਵਿਅਕਤੀ ਦੀ ਦਰਖਾਸਤ ਦੇ ਉੱਤੇ ਜਿਹੜਾ ਹੈਗਾ ਮੀਡੀਏਸ਼ਨ ਵੱਲ ਨੂੰ ਰੁਖ ਕੀਤਾ ਜਾ ਸਕਦਾ ਹੈ ਜੀ?
ਮੀਡੀਏਸ਼ਨ, ਬਹੁਤ ਵਧੀਆ ਤੁਹਾਡਾ ਸਵਾਲ ਹੈ ਜੀ। ਮੀਡੀਏਸ਼ਨ ਸੈਂਟਰ ਦੇ ਵਿੱਚ ਜਦੋਂ ਸਾਡਾ ਕੋਈ ਪਰਿਵਾਰਕ ਝਗੜਾ ਚੱਲ ਰਿਹਾ, ਕੇਸ ਚੱਲ ਰਿਹਾ ਵਾ, ਪਹਿਲੇ ਤਾਂ ਜੱਜ ਸਾਹਿਬ ਪੂਰੇ ਤਰੀਕੇ ਦੇ ਨਾਲ ਪਾਰਟੀਆਂ ਨੂੰ ਸਹੀ ਤਰੀਕੇ ਨਾਲ ਸਮਝਾਉਂਦੇ ਆ ਕਿ ਭਾਈ ਤੁਸੀਂ ਆਪਣਾ ਵਸੇਵਾ ਕਰੋ, ਇਹਦੇ ਵਿੱਚ ਹੀ ਤੁਹਾਨੂੰ ਸੁੱਖ ਪ੍ਰਦਾਨ ਹੋਣਾ ਵਾ। ਤੇ ਜਦੋਂ ਉਹਨਾਂ ਨੂੰ ਕੁਝ ਲੱਗਦਾ ਵਾ ਵੀ ਠੀਕ ਆ, ਵੀ ਗੱਲ ਹੁਣ ਬਣ ਸਕਦੀ ਆ, ਤੇ ਉਹ ਦੋਨਾਂ ਧਿਰਾਂ ਦੇ ਵਿੱਚੋਂ ਕਿਸੇ ਦੇ ਕੋਲੋਂ ਵੀ ਇੱਕ ਫਾਰਮ ਭਰਵਾ ਕੇ ਜਾਂ ਉਹਨਾਂ ਦੀ ਰਿਕੁਐਸਟ ਦੇ ਉੱਤੇ ਰਿਟਨ ਦੇ ਵਿੱਚ ਆਰਡਰ ਪਾ ਦਿੰਦੇ ਆ ਕਿ ਤੁਸੀਂ ਇਸ ਜਗ੍ਹਾ ਤੇ ਮੀਡੀਏਸ਼ਨ ਸੈਂਟਰ ਤੇ ਜਾਓ, ਤੁਹਾਡਾ ਇਹ ਮਸਲਾ ਜਿਹੜਾ ਕੋਈ ਜ਼ਿਆਦਾ ਗੰਭੀਰ ਨਹੀਂ ਹੈਗਾ, ਤੁਸੀਂ ਆਪਣੇ ਪਰਿਵਾਰ ਨੂੰ ਜਿਹੜਾ ਅੱਗੇ ਤੋਰ ਸਕਦੇ ਜੋ, ਕਿਉਂਕਿ ਇਹਨਾਂ ਦੇ ਮੀਆਂ ਬੀਵੀ ਦੇ ਝਗੜੇ ਦੇ ਵਿੱਚ ਜਿਹੜੇ ਬੱਚੇ ਹੋਏ ਆ ਉਹਨਾਂ ਦੇ ਕਿਤੇ ਵੀ ਕੋਈ ਕਸੂਰ ਨਹੀਂ ਹੁੰਦਾ, ਪਰ ਉਹਨਾਂ ਨੂੰ ਵੀ ਇਸ ਝਗੜੇ ਵਿੱਚ ਬਹੁਤ ਜ਼ਿਆਦਾ ਸਫ਼ਰ ਕਰਨਾ ਪੈਂਦਾ ਵਾ।
ਠੀਕ ਹੈ ਜੀ।
ਇਸ ਕਰਕੇ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਜਿੱਥੇ ਵੀ ਕੋਈ ਪਰਿਵਾਰਕ ਝਗੜਾ ਚੱਲਦਾ ਵਾ, ਇਹ ਕਿਸੇ ਇੱਕ ਦੀ ਰਿਕੁਐਸਟ ਦੇ ਉੱਤੇ ਵੀ ਜਿਹੜਾ ਹੈਗਾ ਵਾ ਮੀਡੀਏਸ਼ਨ ਸੈਂਟਰ ਦੇ ਵਿੱਚ ਜਾਇਆ ਜਾ ਸਕਦਾ ਵਾ।
ਇਹ ਜਿੱਦਾਂ ਤੁਸੀਂ ਦੱਸਿਆ ਕਿ ਮਾਣਯੋਗ ਅਦਾਲਤ ਨੂੰ ਜੇ ਲੱਗੇ ਤਾਂ ਆਪਣੇ ਤੌਰ ਦੇ ਉੱਤੇ ਜਾਂ ਦੋਹਾਂ ਧਿਰਾਂ ਦੇ ਵਿੱਚੋਂ ਕਿਸੇ ਇੱਕ ਦੀ ਜਿਹੜੀ ਹੈਗੀ ਆ ਫਰਿਆਦ ਉੱਤੇ, ਦੋਹਾਂ ਜਣਿਆਂ ਦੀ ਫਰਿਆਦ ਦੇ ਉੱਤੇ ਜਿਹੜਾ ਹੈਗਾ ਕਿ ਇੱਕ ਉਹਨਾਂ ਤੋਂ ਇੱਕ ਐਪਲੀਕੇਸ਼ਨ ਫਾਰਮ ਭਰਾਇਆ ਜਾਂਦਾ ਹੈ, ਤਾਂ ਉਹਨਾਂ ਨੂੰ ਦਾ ਜਿਹੜਾ ਮਸਲੇ ਦਾ ਰੁਖ ਹੈ ਮੀਡੀਏਸ਼ਨ ਸੈਂਟਰ ਵੱਲੋਂ ਮੋੜ ਦਿੱਤਾ ਜਾਂਦਾ ਹੈ।
ਜੀ, ਬਿਲਕੁਲ ਜੀ,
ਕੀ ਜਿਹੜੇ ਮੀਡੀਏਸ਼ਨ ਸੈਂਟਰ ਹੁੰਦੇ ਹਨ ਕਿ ਹਰ ਇੱਕ ਜਿਹੜੀ ਲੈਵਲ ਦੀ ਅਦਾਲਤ ਦੇ ਵਿੱਚ ਹਨ, ਕਿ ਕੇਵਲ ਇਹ ਜਿੱਦਾਂ ਜ਼ਿਲ੍ਹਾ ਪੱਧਰ ਦੇ ਉੱਤੇ ਹੈ ਜਾਂ ਸਿਰਫ ਇਹ ਸਟੇਟ ਦੇ ਵਿੱਚ ਇੱਕੋ ਹੀ ਹੁੰਦਾ ਹੈ? ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਹੋਰ ਵਾਧਾ ਕਰੋ ਜੀ।
ਬਿਲਕੁਲ ਜੀ।
ਇਹਦੇ ਮੁਤਾਬਕ ਜਿਹੜੀ ਹੈਗੀ ਜੀ ਸਟੇਟ ਲੀਗਲ ਸਰਵਿਸ ਅਥਾਰਟੀ ਹੈਗੀ ਹੈ ਜੀ, ਉਹਦੇ ਮੁਤਾਬਕ ਜਿਹੜਾ ਹੈਗਾ ਜੀ ਇਸ ਐਕਟ ਜਿਹੜਾ 1989 ਹੈਗਾ, ਉਹਦੇ ਮੁਤਾਬਕ ਜਿਹੜਾ ਵਾ ਸਟੇਟ ਲੈਵਲ ਦੇ ਉੱਤੇ ਵੀ ਮੀਡੀਏਸ਼ਨ ਸੈਂਟਰ ਬਣੇ ਹੋਏ ਆ ਜੀ ਤੇ ਡਿਸਟ੍ਰਿਕਟ ਲੈਵਲ ਤੇ ਵੀ ਸਰ ਬਣੇ ਹੋਏ ਆ। ਤੇ ਇਹਦਾ ਸਭ ਤੋਂ ਵਧੀਆ ਜਿਹੜਾ ਕੰਮ ਹੈਗਾ, ਕਿਉਂਕਿ ਸਬ ਡਿਵੀਜ਼ਨ ਦੇ ਉੱਤੇ ਹਰ ਜਗ੍ਹਾ ਹੀ ਹੁਣ ਅੱਜ ਕੱਲ੍ਹ ਫੈਮਿਲੀ ਕੋਰਟ ਲੱਗ ਰਹੀ ਹੈ, ਇਸ ਕਰਕੇ ਜਿਹੜੇ ਮੈਟਰ ਜਿਹੜੇ ਹੈਗੇ ਆ ਉਹ ਸਬ ਡਿਵੀਜ਼ਨ ਦੇ ਉੱਤੇ ਵੀ ਮੀਡੀਏਸ਼ਨ ਸੈਂਟਰ ਜਿਹੜੇ ਆ ਨਿਯੁਕਤ ਹੋ ਚੁੱਕੇ ਆ ਤੇ ਇਹਦੇ ਨਾਲ ਲਿਟੀਗੇਸ਼ਨ ਜਿਹੜੀ ਹੈਗੀ ਆ ਜੀ ਕਾਫੀ ਫਰਕ ਪੈ ਰਿਹਾ ਵਾ। ਨਹੀਂ ਤੇ ਇੱਕ ਕੇਸ ਨੂੰ ਅੰਦਾਜ਼ਨ 4 ਤੋਂ 5, 7, 10, 7, 10, 10 ਤੋਂ 15 ਬਹੁਤ ਸਾਲ ਤੱਕ ਅੱਗੇ ਚਲੇ ਜਾਂਦਾ ਵਾ ਮੈਟਰ, ਤੇ ਇਹ ਕੁਝ ਹੀ ਮਹੀਨਿਆਂ ਦੇ ਵਿੱਚ ਅਸੀਂ ਜਿਹੜਾ ਇਸ ਦਾ ਫੈਸਲਾ ਲੈ ਲੈਂਦੇ ਆ ਤੇ ਦੋਨਾਂ ਪਾਰਟੀਆਂ ਦੇ ਬੌਂਡ ਹੁੰਦਾ ਵਾ ਤੇ ਦੋਨੋਂ ਹੀ ਪਰਿਵਾਰ ਜਿਹੜੇ ਖੁਸ਼ੀ ਖੁਆਰੀ ਜਿਹੜੇ ਆ ਮੀਡੀਏਸ਼ਨ ਸੈਂਟਰਾਂ 'ਚ ਫੈਸਲੇ ਕਰਾ ਕੇ ਆਪਣੇ ਘਰਾਂ ਦੇ ਵਿੱਚ ਵਸ ਰਹੇ ਆ ਜੀ।
ਇਹ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਜੀ ਮੀਡੀਏਸ਼ਨ ਸੈਂਟਰ ਦੇ ਵਿੱਚ ਇੱਕ ਬੜਾ ਸੁਚੱਜਾ ਜਿਹੜਾ ਇੱਕ ਤਰੀਕਾ ਅਪਣਾਇਆ ਜਾਂਦਾ ਹੈ, ਜਿਸ ਦੇ ਨਾਲ ਦੋਹਾਂ ਧਿਰਾਂ ਦੇ ਵਿੱਚ ਰਾਜੀਨਾਮਾ ਕਰਾ ਕੇ ਤਾਂ ਜਲਦੀ ਤੋਂ ਜਲਦੀ ਫੈਸਲਾ ਕੀਤਾ ਜਾਂਦਾ ਹੈ, ਤਾਂ ਦੋਹਾਂ ਧਿਰਾਂ ਜਿਹੜੀਆਂ ਹਨ ਉਹ ਰਾਜੀ ਖੁਸ਼ੀ ਉਹ ਵਾਪਸ ਜਾਂਦੀਆਂ ਹਨ।
ਬਿਲਕੁਲ ਜੀ।
ਜਦ ਵਿਅਕਤੀ ਕੋਈ ਵੀ ਹੈ ਜਾਂ ਧਿਰ ਹੈ ਕੋਈ, ਜਦ ਮੀਡੀਏਸ਼ਨ ਸੈਂਟਰ ਜਾਂਦੀ ਹੈ ਤਾਂ ਉੱਥੇ ਮੀਡੀਏਸ਼ਨ ਸੈਂਟਰ ਦੇ ਵਿੱਚ ਉਹਨਾਂ ਦੀ ਗੱਲਬਾਤ ਸੁਣਨ ਲਈ ਜਾਂ ਉਹਨਾਂ ਦੀ ਆਪਸੀ ਗੱਲਬਾਤ ਕਰਵਾਉਣ ਦੇ ਲਈ ਤਾਂ ਉਹਨਾਂ ਦੇ ਕਿਸੇ ਫੈਸਲੇ ਦੇ ਉੱਤੇ ਆਉਣ ਦੇ ਲਈ ਉੱਥੇ ਵੀ ਕੋਈ ਜੱਜ ਸਾਹਿਬ ਮੌਜੂਦ ਹੁੰਦੇ ਹਨ ਜਾਂ ਕਿਸੇ ਹੋਰ ਵਿਅਕਤੀ ਨੂੰ ਜਿਹੜਾ ਹੈ ਉੱਥੇ ਹਦਾਇਤ ਦੇ ਕੇ ਉਹਨਾਂ ਦਾ ਰਾਜੀਨਾਮਾ ਕਰਾਉਣ ਲਈ, ਗੱਲਬਾਤ ਕਰਾਉਣ ਲਈ ਨਿਯੁਕਤ ਕੀਤਾ ਜਾਂਦਾ ਹੈ। ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਹਾਂਜੀ, ਜਿਹੜੇ ਸਰ ਮੀਡੀਏਸ਼ਨ ਸੈਂਟਰ ਹੈ ਜੀ, ਉਹਨਾਂ ਦੇ ਵਿੱਚ ਰਿਟਾਇਰਡ ਜੱਜ ਨੂੰ ਵੀ ਪੋਸਟ ਕੀਤਾ ਜਾਂਦਾ ਵਾ, ਮੌਜੂਦਾ ਜੱਜਸ ਵੀ ਉਹਨਾਂ ਦੇ ਮੈਂਬਰ ਹੁੰਦੇ ਆ। ਇੱਕ ਐਡਵੋਕੇਟ ਲੇਡੀ ਐਡਵੋਕੇਟ ਹੁੰਦੀ ਹੈ ਜੀ ਤੇ ਇੱਕ ਜੈਂਟਸ ਐਡਵੋਕੇਟ ਤੇ NGO ਵੀ ਉਹਦੇ ਵਿੱਚ ਜਿਹੜੇ ਮੈਂਬਰ ਮੌਜੂਦ ਹੁੰਦੇ ਆ। NGO ਦੀ ਮਤਲਬ ਇਹ ਹੈਗਾ ਵਾ ਕਿ ਜਦੋਂ ਅਸੀਂ ਪਿੰਡਾਂ ਲੈਵਲ ਤੇ ਜਿਹੜੇ ਫੈਸਲੇ ਹੁੰਦੇ ਆ ਜੀ, ਉਹਨਾਂ ਨੇ ਕਰਵਾਉਣੇ ਹੁੰਦੇ ਆ, ਬਹੁਤ ਸਾਰੇ ਕਰਵਾਏ ਵੀ ਹੁੰਦੇ ਆ। ਉਹਨਾਂ ਨੇ ਉਹਨਾਂ ਫੈਸਲਿਆਂ ਨੂੰ ਆਪਣੇ ਤਜਰਬੇ ਦੇ ਨਾਲ ਉਹਨਾਂ ਨੂੰ ਸਮਝਾਉਣਾ ਹੁੰਦਾ ਵਾ ਕਿ ਭਵਿੱਖ ਦੇ ਵਿੱਚ ਜੇ ਆਪਾਂ ਇਦਾਂ ਹੀ ਲੜਦੇ ਝਗੜਦੇ ਰਹੇ ਤੇ ਸਾਡੀ ਜ਼ਿੰਦਗੀ ਸਪਾਇਲ ਹੋ ਜਾਣੀ ਆ, ਖਤਮ ਹੋ ਜਾਣੀ ਆ ਇੱਦਾਂ। ਤੇ ਆਪਾਂ ਬੱਚਿਆਂ ਬਾਰੇ ਸੋਚੀਏ, ਆਪਣੇ ਸਾਰੇ ਪੱਖ ਵਾਚੀਏ। ਫਿਰ ਉਹਨਾਂ ਨੂੰ ਜੇ ਕੋਈ ਲੇਡੀ ਐਡਵੋਕੇਟ ਹੈਗੀ ਆ, ਉਹਨੇ ਲੇਡੀ ਦਾ ਪੱਖ ਸੁਣ ਲੈਣਾ ਵਾ, ਜੇ ਕੋਈ ਜੈਂਟਸ ਆ ਤੇ ਉਹਨੇ ਜੈਂਟਸ ਐਡਵੋਕੇਟ ਉਹਦਾ ਸੁਣ ਲੈਣਾ, ਪੱਖ ਸੁਣ ਲੈਣਾ। ਤੇ ਉਹਦੇ ਨਾਲ ਜਿਹੜਾ ਵਾ ਇੱਕ 100% ਸ਼ੋਰ ਹੋ ਜਾਂਦਾ ਕਿ ਉਹਨਾਂ ਦੀ ਗੱਲ ਬਹੁਤ ਲਾਗੇ ਹੋ ਜਾਂਦੀ ਆ ਤੇ ਆਲਮੋਸਟ ਫੈਸਲਾ ਹੋ ਹੀ ਜਾਂਦਾ ਜੀ ਇਹਦੇ ਨਾਲ ਉੱਥੇ।
ਇਸ ਤੋਂ ਅਗਲੀ ਗੱਲ ਇਹ ਹੈ ਜੀ, ਜਿਹੜੇ ਮੀਡੀਏਟਰ ਤੁਸੀਂ ਦੱਸਿਆ ਕਿ ਰਿਟਾਇਰ ਜਿਹੜੇ ਜੱਜ ਸਾਹਿਬਾਨ ਜਾਂ ਕੁਝ ਵਕੀਲ ਸਾਹਿਬਾਨ ਜਾਂ ਜਿਹੜੇ ਸਮਾਜ ਦੇ ਸਾਡੇ ਕੁਝ ਜਿਹੜੇ ਉੱਘੇ ਸ਼ਖਸੀਅਤਾਂ ਹਨ ਜਾਂ ਜਿਹੜੇ ਸਵੈਮ ਸੇਵੀ ਜਿਹੜੀਆਂ ਸੰਸਥਾਵਾਂ ਹਨ, ਜਿਹਨਾਂ ਨੂੰ ਆਪਾਂ NGO ਕਹਿ ਦਿੰਦੇ ਹਨ, ਉਹਨਾਂ ਦੇ ਵਿੱਚੋਂ ਕਿਸੇ ਨੂੰ ਜਿਹੜਾ ਹੈਗਾ ਉੱਥੇ ਨਿਯੁਕਤ ਕੀਤਾ ਜਾਂਦਾ ਹੈ।
ਜੀ। ਬਿਲਕੁਲ ਜੀ।
ਜਿਹੜੇ ਸਾਡੇ ਮੀਡੀਏਟਰ ਸਾਹਿਬਾਨ ਹੁੰਦੇ ਹਨ, ਇਹਨਾਂ ਦੀ ਕੋਈ ਖਾਸ ਤੌਰ ਤੇ ਟ੍ਰੇਨਿੰਗ ਵੀ ਹੁੰਦੀ ਹੈ ਜਿਨ੍ਹਾਂ ਨੂੰ ਇਸ ਮਸਲਿਆਂ ਦੇ ਨਾਲ ਜਿਹੜਾ ਹੈਗਾ ਕਿ ਟ੍ਰੇਨ ਕੀਤਾ ਜਾਂਦਾ ਹੈ? ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਬਿਲਕੁਲ ਜੀ। ਇਹਦੇ ਵਿੱਚ ਸਰ ਜਿਹੜਾ ਕਿਸੇ ਐਡਵੋਕੇਟ ਨੂੰ ਜਦੋਂ ਅਪੁਆਇੰਟ ਕਰਨਾ ਵਾ ਜਾਂ ਕਿਸੇ NGO ਨੂੰ ਕਰਨਾ ਵਾ, ਤੇ ਉਹਦਾ ਪ੍ਰੋਪਰ ਐਕਸਪੀਰੀਅੰਸ ਵੇਖਿਆ ਜਾਂਦਾ ਕਿ ਇਹਦਾ ਐਕਟ ਐਂਡ ਕੰਡਕਟ ਕੀ ਹੈਗਾ। ਜਿੱਦਾਂ ਲਾਈਕ ਹੁਣ ਕਿਸੇ ਹਾਈ ਕੋਰਟ ਦੇ ਕਿਸੇ ਵਕੀਲ ਸਾਹਿਬਾਨ ਹੈਗੇ ਆ ਜਾਂ ਸੈਸ਼ਨ ਡਿਵੀਜ਼ਨ ਤੇ ਕੰਮ ਕਰ ਰਹੇ ਹੈਗੇ ਆ, ਤੇ ਉਹਨਾਂ ਦਾ ਮਿਨੀਮਮ ਜਿਹੜਾ ਵਾ ਉਹ 5 ਸਾਲ ਦਾ ਤਜਰਬਾ ਜਿਹੜਾ ਜ਼ਰੂਰ ਹੋਣਾ ਚਾਹੀਦਾ ਵਾ।
ਠੀਕ ਹੈ ਜੀ।
ਤੇ ਜਿਹੜੇ NGO ਵੀ ਹੈਗੇ ਆ, ਉਹਨਾਂ ਦਾ ਵੀ ਪੁਰਾਣਾ ਜਿਹੜਾ ਉਹਨਾਂ ਨੇ ਜੋ ਜੋ ਫੈਸਲੇ ਕਰਾਏ ਹੁੰਦੇ ਆ, ਐਕਸਪੀਰੀਅੰਸ ਦੇਖ ਕੇ ਫਿਰ ਉਹਨਾਂ ਨੂੰ ਅਪੁਆਇੰਟ ਕੀਤਾ ਜਾਂਦਾ ਵਾ, ਤਾਂ ਜੋ ਸਹੀ ਤੇ ਸੁਚੱਜੇ ਫੈਸਲੇ ਮੀਡੀਆ ਸੈਂਟਰਾਂ ਵਿੱਚ ਲਏ ਜਾ ਸਕਣ।
ਠੀਕ ਹੈ ਜੀ। ਇੱਥੇ ਇੱਕ ਹੋਰ ਬਹੁਤ ਜ਼ਰੂਰੀ ਜਿਹੜਾ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਸਵਾਲ ਬਣ ਜਾਂਦਾ ਹੈ, ਜਦ ਵੀ ਕਿਸੇ ਧਿਰ ਨੇ ਆਪਣੀ ਫਰਿਆਦ ਲੈ ਕੇ ਮੀਡੀਏਸ਼ਨ ਸੈਂਟਰ ਦੇ ਵਿੱਚ ਜਾਣਾ ਹੈ ਤਾਂ ਉੱਥੇ ਮੀਡੀਏਟਰ ਸਾਹਿਬ ਕੋਲ ਜਾਣਾ ਹੈ। ਕੀ ਉੱਥੇ ਮੀਡੀਏਸ਼ਨ ਦੇ ਵੇਲੇ ਵਕੀਲ ਸਾਹਿਬ ਨੂੰ ਨਾਲ ਲੈ ਕੇ ਜਾਣਾ ਜਾਂ ਵਕੀਲ ਸਾਹਿਬ ਨੂੰ ਕਰਨਾ ਜ਼ਰੂਰੀ ਹੁੰਦਾ ਹੈ ਕਿ ਧਿਰਾਂ ਆਪ ਵੀ ਉੱਥੇ ਜਾ ਕੇ ਆਪਣਾ ਜਿਹੜਾ ਹੈ ਆਪਣਾ ਫੈਸਲਾ ਕਰਵਾ ਸਕਦੀਆਂ ਨੇ ਜੀ?
ਬਹੁਤ ਵਧੀਆ ਸਵਾਲ ਕੀਤਾ ਤੁਸੀਂ ਜਨਾਬ। ਇਹਦੇ ਵਿੱਚ ਮੈਂ ਸਾਰੇ ਦਰਸ਼ਕਾਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਇਹਦੇ ਵਿੱਚ ਪਾਰਟੀਆਂ ਇਨ ਪਰਸਨ ਵੀ ਜਾ ਸਕਦੀਆਂ ਹਾਂ, ਤੇ ਜਿੱਥੇ ਕਿਤੇ ਉਹਨਾਂ ਨੂੰ ਕਿਸੇ ਕਾਨੂੰਨੀ ਕੋਈ ਸਲਾਹ ਦੀ ਜ਼ਰੂਰਤ ਹੈਗੀ ਆ, ਉਹਨਾਂ ਨੂੰ ਲੱਗ ਰਿਹਾ ਕਿ ਸਾਡੇ ਵਕੀਲ ਸਾਹਿਬਾਨ ਸਾਡੇ ਨਾਲ ਹੋਣਗੇ ਤੇ ਅਸੀਂ ਕਿਸੇ ਗਲਤ ਕਿਸੇ ਫੈਸਲੇ ਤੇ ਨਾ ਆ ਜਾਈਏ, ਤੇ ਉਹ ਉਹਨਾਂ ਦੀ ਅਸਿਸਟੈਂਸ ਲੈਣ ਦੇ ਲਈ ਉਹ ਆਪਣੇ ਜਿਹੜੇ ਪਲੀਡਰ ਹੈਗੇ, ਉਹਨਾਂ ਦੇ ਕੌਂਸਲ ਹੈਗੇ ਆ, ਉਹਨਾਂ ਨੂੰ ਨਾਲ ਲੈ ਕੇ ਜਾ ਸਕਦੇ ਆ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮਨਾਹੀ ਨਹੀਂ ਹੈਗੀ ਮੀਡੀਏਸ਼ਨ ਸੈਂਟਰ 'ਚ ਜਾਣ ਲਈ। ਉਹ ਆਪਣੇ ਵਕੀਲ ਸਾਹਿਬਾਨ ਨੂੰ ਵੀ ਨਾਲ ਲੈ ਕੇ ਉੱਥੇ ਜਾ ਸਕਦੇ ਆ।
ਵਕੀਲ ਸਾਹਿਬ, ਅਸੀਂ ਮੀਡੀਏਸ਼ਨ ਸੈਂਟਰ ਜਦ ਜਾਂਦੇ ਹਾਂ, ਉੱਦਾਂ ਤੁਸੀਂ ਸਾਡੀ ਦਰਸ਼ਕਾਂ ਦੀ ਜਾਣਕਾਰੀ 'ਚ ਪਹਿਲਾਂ ਵੀ ਇਸ ਗੱਲ ਦਾ ਵਾਅਦਾ ਕੀਤਾ ਹੈ ਕਿ ਮੀਡੀਏਸ਼ਨ ਸੈਂਟਰ 'ਚ ਜਦ ਵੀ ਅਸੀਂ ਕਦੀ ਜਾਂਦੇ ਹਾਂ ਤਾਂ ਉੱਥੇ ਦੋਹਾਂ ਧਿਰਾਂ ਨੂੰ ਸੁਣਿਆ ਜਾਂਦਾ ਹੈ, ਸੁਣ ਕੇ ਜਿਹੜਾ ਹੈ ਉਹ ਫੈਸਲਾ ਲਿਆ ਜਾਂਦਾ ਹੈ। ਥੋੜ੍ਹਾ ਜਿਹਾ ਹੋਰ ਵਿਸਥਾਰ ਦੇ ਨਾਲ ਜਿਹੜੀ ਮੀਡੀਏਸ਼ਨ ਦੀ ਕਾਰਵਾਈ ਕਿੱਦਾਂ ਚੱਲਦੀ ਹੈ, ਮਤਲਬ ਸਟੈਪ ਬਾਏ ਸਟੈਪ, ਉਹ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਉੱਥੇ ਵੀ ਕੋਈ ਲਿਖਤੀ ਐਪਲੀਕੇਸ਼ਨ ਜਾ ਕੇ ਦੇਣੀ ਪੈਂਦੀ ਹੈ ਜਾਂ ਗੱਲਬਾਤ ਸੁਣੀ ਜਾਂਦੀ ਹੈ, ਫਿਰ ਫੈਸਲਾ ਕਿੱਦਾਂ ਲਿਆ ਜਾਂਦਾ ਹੈ, ਫੈਸਲਾ ਲੈ ਕੇ ਉਸ ਨੂੰ ਲਿਖਤੀ ਰੂਪ ਵਿੱਚ ਦਿੱਤਾ ਜਾਂਦਾ ਹੈ ਜਾਂ ਉਹ ਮੂੰਹ ਜ਼ਬਾਨੀ ਫੈਸਲਾ ਹੁੰਦਾ ਹੈ ਜਾਂ ਮੀਡੀਏਟਰ ਵੱਲੋਂ ਰਿਪੋਰਟ ਜਾਂਦੀ ਹੈ ਅਦਾਲਤ ਨੂੰ, ਉਹਦੇ ਬਾਰੇ ਥੋੜ੍ਹਾ ਜਿਹਾ ਹੋਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕਰੋ ਜੀ।
ਸਰ, ਜਦੋਂ ਵੀ ਕੋਈ ਕੇਸ ਜਿਹੜਾ ਹੈਗਾ ਮੀਡੀਏਸ਼ਨ ਸੈਂਟਰ ਦੇ ਵਿੱਚ ਜਾਏਗਾ ਜੀ, ਉੱਥੇ ਪ੍ਰੋਪਰ CPC ਦੇ ਥੱਲੇ ਸਾਰਾ ਹੀ ਪ੍ਰੋਸੀਜਰ ਅਡਾਪਟ ਕਰਕੇ ਪ੍ਰੋਪਰ ਉਹਨਾਂ ਦਾ ਸਟੇਟਮੈਂਟਸ ਰਿਕਾਰਡ ਕੀਤੀਆਂ ਜਾਂਦੀਆਂ ਹਨ। ਉਹਨਾਂ ਨੂੰ ਸੁਣ ਕੇ ਜੇ ਦੋਨੇ ਧਿਰਾਂ ਸਹਿਮਤ ਹੋ ਗਈਆਂ ਤੇ ਮੀਡੀਏਟਰ ਦਾ ਫੈਸਲਾ ਜਿੱਦਾਂ ਸਿਵਲ ਕੋਰਟ ਦਾ ਇੱਕ ਫੈਸਲਾ ਹੁੰਦਾ, ਉਸੇ ਤਰੀਕੇ ਨਾਲ ਹੀ ਮੰਨਿਆ ਜਾ ਸਕਦਾ ਵਾ ਉਹਨੂੰ, ਤੇ ਉਹਦੀ ਵੈਲਿਊ ਵੀ ਜੋ ਕੋਰਟ ਦਾ ਆਰਡਰ ਹੁੰਦਾ ਵਾ, ਇਸੇ ਤਰੀਕੇ ਨਾਲ ਹੀ ਉਹਦਾ ਕੋਰਟ ਵਾਂਗੂ ਹੀ ਕੀਤਾ ਹੋਇਆ ਆਰਡਰ ਮੰਨਿਆ ਜਾਂਦਾ ਵਾ। ਉਹਦਾ ਲੀਗਲ ਆਸਪੈਕਟ ਦੇ ਹਿਸਾਬ ਦੇ ਨਾਲ ਉਹ ਬਿਲਕੁਲ ਵੈਲਿਡ ਫੈਸਲਾ ਹੋਏਗਾ ਤੇ ਬਿਲਕੁਲ ਕਾਨੂੰਨ ਮੁਤਾਬਕ ਹੀ ਉਹ ਫੈਸਲਾ ਕੀਤਾ ਜਾਂਦਾ ਵਾ।
ਠੀਕ ਹੈ ਜੀ। ਅਸੀਂ ਕਈ ਵਾਰ ਦੇਖਦੇ ਹਾਂ ਕਿ ਸਾਡੀ ਨਜ਼ਰ ਵਿੱਚ ਆਉਂਦਾ ਹੈ ਕਿ ਦੋਹਾਂ ਧਿਰਾਂ ਜਿਹੜੀਆਂ ਮੀਡੀਏਸ਼ਨ ਦੇ ਵਿੱਚ ਚਲੇ ਜਾਂਦੀਆਂ ਹਨ, ਪਰ ਉੱਥੇ ਜਾ ਕੇ ਅਸੀਂ ਦੇਖਦੇ ਹਾਂ ਕਿ ਦੋਹਾਂ ਧਿਰਾਂ ਦੇ ਵਿੱਚੋਂ ਇੱਕ ਧਿਰ ਜਿਹੜੀ ਉਹ ਮੀਡੀਏਸ਼ਨ ਦੇ ਵਿੱਚ ਪੇਸ਼ ਨਹੀਂ ਹੁੰਦੀ।
ਜੀ ਜੀ।
ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜੇ ਸਾਡੇ ਮੀਡੀਏਟਰ ਸਾਹਿਬ ਹਨ, ਕੀ ਇੱਕ ਧਿਰ ਨੂੰ ਸੁਣਦੇ ਹਨ ਜਾਂ ਉਹ ਕੀ ਫੈਸਲਾ ਲੈਂਦੇ ਹਨ ਜਾਂ ਫਿਰ ਕੇਸ ਜਿਹੜਾ ਹੈ ਵਾਪਸ ਉਹ ਮਾਨਯੋਗ ਅਦਾਲਤ ਨੂੰ ਭੇਜ ਦਿੱਤਾ ਜਾਂਦਾ ਹੈ, ਤਾਂ ਉਹਦੇ ਬਾਰੇ ਥੋੜ੍ਹੇ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਹੋਰ ਵਾਧਾ ਕਰੋ ਜੀ।
ਬਿਲਕੁਲ ਜੀ।
ਜਦੋਂ ਵੀ ਕੋਈ ਕੇਸ ਮੀਡੀਏਸ਼ਨ ਸੈਂਟਰ ਤੇ ਜਾਂਦਾ ਵਾ ਤੇ ਧਿਰਾਂ ਦੋਨਾਂ ਨੂੰ ਹੀ ਹਦਾਇਤ ਕੀਤੀ ਜਾਂਦੀ ਆ, ਰਿਟਨ ਦੇ ਵਿੱਚ ਉਹਨਾਂ ਨੂੰ ਨੋਟ ਵੀ ਕਰਾਇਆ ਜਾਂਦਾ, ਪ੍ਰੋਪਰ ਇਸ ਗੱਲ ਦਾ ਆਰਡਰ ਵੀ ਪੈਂਦਾ ਕੋਰਟ ਦੇ ਵਿੱਚ ਵੀ ਤੁਸੀਂ ਸੱਚ ਐਂਡ ਸੱਚ ਡੇਟ ਨੂੰ ਜਿਹੜਾ ਜਾ ਕੇ ਆਪਣਾ ਪੱਖ ਰੱਖਣਾ ਵਾ, ਉੱਥੇ ਤੁਹਾਨੂੰ ਸੁਣ ਕੇ ਤੇ ਤੁਹਾਨੂੰ ਜਿਹੜਾ ਉਹਦਾ ਫੈਸਲਾ ਦਿੱਤਾ ਜਾਏਗਾ। ਜੇ ਕਿਸੇ ਕਾਰਨ ਕਰਕੇ ਕੋਈ ਪਾਰਟੀ ਮੀਡੀਏਸ਼ਨ ਸੈਂਟਰ ਦੇ ਵਿੱਚ ਅਪੀਅਰ ਨਹੀਂ ਹੋ ਰਹੀ ਜਾਂ ਆਪਣਾ ਪੱਖ ਨਹੀਂ ਰੱਖ ਰਹੀ, ਤਾਂ ਉਹਨੂੰ ਬਕਾਇਦਾ ਮੀਡੀਏਸ਼ਨ ਸੈਂਟਰ ਉਹਦੇ ਲਈ ਇੱਕ ਡੇਟ ਐਡਜਰਨ ਵੀ ਕਰ ਸਕਦਾ ਵਾ, ਉਹਨੂੰ ਨੋਟਿਸ ਵੀ ਕਰ ਸਕਦਾ ਵਾ ਤੇ ਉਹਨੂੰ ਸੁਣ ਕੇ ਹੀ ਜੇਕਰ ਉਹ ਨੋਟਿਸ ਤੋਂ ਬਾਅਦ ਵੀ ਨਹੀਂ ਆਉਂਦਾ, then ਫਿਰ ਉਸ ਦਾ ਰਿਪੋਰਟ ਵਾਪਸ ਆ ਜਾਏਗੀ ਕਿ ਦੂਸਰੀ ਧਿਰ ਜਿਹੜੀ ਇੰਟਰਸਟਿਡ ਨਹੀਂ ਹੈਗੀ ਤੇ ਇੱਥੇ ਜਿਹੜਾ ਵਾ ਫੈਸਲਾ ਜਿਹੜਾ ਨਹੀਂ ਹੋ ਸਕਦਾ, ਇਹਨੂੰ ਰੈਗੂਲਰ ਜੋ ਇਹਦੀ ਪ੍ਰੋਸੀਡਿੰਗ ਚੱਲ ਰਹੀ ਆ ਉਹਨੂੰ ਫਿਰ ਕਤੋਂ ਅੱਗੇ ਕੰਟੀਨਿਊ ਕੀਤਾ ਜਾਵੇ।
ਇਹ ਕਈ ਵਾਰ ਹਾਲਾਤ ਇਹੋ ਜਿਹੇ ਬਣਦੇ ਹਨ ਕਿ ਦੋਹੋਂ ਧਿਰਾਂ ਜਿਹੜੀਆਂ ਆਪਸ ਦੇ ਵਿੱਚ ਰਜ਼ਾਮੰਦ ਹੋ ਜਾਂਦੀਆਂ ਮੀਡੀਏਸ਼ਨ ਸੈਂਟਰ 'ਚ ਮੀਡੀਏਟਰ ਸਾਹਿਬ ਕੋਲ, ਤਾਂ ਇੱਕ ਉਹਨਾਂ ਦਾ ਜਿਹੜਾ ਹੈ ਫੈਸਲਾ ਜਿਹੜਾ ਉਹ ਜਿੱਦਾਂ ਤੁਸੀਂ ਦੱਸਿਆ ਕਿ ਕਾਨੂੰਨ ਮੁਤਾਬਕ ਜਿਹੜਾ ਲਿਖਤੀ ਰੂਪ ਦੇ ਵਿੱਚ ਉਹ ਕਰ ਦਿੱਤਾ ਜਾਂਦਾ ਹੈ।
ਬਿਲਕੁਲ ਜੀ।
ਪਰ ਕੁਝ ਦੇਰ ਬਾਅਦ ਕਿਸੇ ਇੱਕ ਧਿਰ ਨੂੰ ਲੱਗੇ ਕਿ ਉਹ ਜਿਹੜੇ ਇਸ ਫੈਸਲੇ ਦੇ ਨਾਲ ਜਿਹੜੀ ਉਹ ਸਹਿਮਤ ਨਹੀਂ ਹੈ, ਕੀ ਉਸ ਧਿਰ ਕੋ ਜਿਹੜਾ ਹੈ ਅਪੀਲ ਦਾ ਜਿਹੜਾ ਉਹ ਜਿਹਨੂੰ ਆਪਾਂ ਕਹਿੰਦੇ ਆ ਕਿ ਅੰਗਰੇਜ਼ੀ ਦੇ ਵਿੱਚ ਆਪਸ਼ਨ ਜਿਹੜਾ ਹੈ ਮੌਜੂਦ ਹੈ, ਤੇ ਕਿ ਜਿਹੜਾ ਇੱਕ ਵਾਰ ਮੀਡੀਏਟਰ ਸਾਹਿਬ ਨੇ ਫੈਸਲਾ ਕਰ ਦਿੱਤਾ ਉਹ ਪੱਕਾ ਹੋ ਜਾਂਦਾ ਹੈ, ਉਸ ਦੇ ਖਿਲਾਫ ਕੋਈ ਵੀ ਅਪੀਲ ਨਹੀਂ ਹੋ ਸਕਦੀ?
ਜੀ ਜੀ।
ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਮੈਂ ਤੁਹਾਡੇ ਸਵਾਲ ਤੁਸੀਂ ਬਹੁਤ ਵਧੀਆ ਕੀਤਾ ਜੀ। ਮੈਂ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕਰਾਂ ਕਿ ਜਿਹੜਾ ਇਹ ਫੈਸਲਾ ਹੈਗਾ ਜੀ ਮੀਡੀਏਸ਼ਨ ਸੈਂਟਰ ਦਾ, ਵੈਸੇ ਤੇ ਅਪੀਲੇਬਲ ਨਹੀਂ ਹੈਗਾ, ਪਰ ਫਿਰ ਵੀ ਜੇ ਕਿਸੇ ਨੂੰ ਕਿਸੇ ਕੋਈ ਕਾਰਨ ਕਰਕੇ ਇਹ ਫੈਸਲਾ ਕੋਈ ਗਲਤ ਲੱਗਦਾ ਵਾ ਤੇ 90 ਦਿਨਾਂ ਦੇ ਵਿੱਚ ਵਿੱਚ ਉਹ ਕੰਪੀਟੈਂਟ ਕੋਰਟ ਦੇ ਵਿੱਚ ਜਾ ਕੇ ਇਹਦਾ ਜਿਹੜਾ ਵਾ ਅੱਗੇ ਆਪਣੀ ਅਪੀਲ ਕਰਕੇ ਤੇ ਇਸ ਫੈਸਲੇ ਨੂੰ ਜੋ ਵੀ ਉਹ ਵਿੱਚ ਸੋਧ ਕਰਨਾ ਚਾਹੁੰਦਾ ਵਾ ਜਾਂ ਜੋ ਵੀ ਉਹਨੂੰ ਉਸ ਫੈਸਲੇ 'ਚ ਚੰਗਾ ਨਹੀਂ ਲੱਗ ਰਿਹਾ, ਕਾਨੂੰਨ ਮੁਤਾਬਕ ਉਹਨੂੰ ਜਿਹੜਾ ਵਾ ਉਹ ਸਹੀ ਕਰਵਾ ਸਕਦਾ ਵਾ ਜੀ।
ਠੀਕ ਹੈ ਜੀ। ਇੱਕ ਹੋਰ ਗੱਲ ਹੈ ਕਿ ਤੁਸੀਂ ਦੱਸਿਆ ਕਿ ਪਰਿਵਾਰਕ ਜਦ ਮਸਲਾ ਹੁੰਦਾ ਹੈ ਤਾਂ ਕੋਰਟਸ ਜਿਹੜੇ ਸਾਡੇ ਹੈਗੇ ਆ ਜਾਂ ਜਿਹੜਾ ਸਾਡਾ ਕਾਨੂੰਨ ਬਣਿਆ ਹੈ, ਕਾਨੂੰਨ ਦੀ ਅਸਲ ਮਨਸ਼ਾ ਇਹ ਹੈ ਕਿ ਜਿਹੜੇ ਮਸਲੇ ਹਨ ਇਹ ਛੇਤੀ ਤੋਂ ਛੇਤੀ ਜਿਹੜੇ ਆ ਨਿਬੜ ਜਾਣ, ਤਾਂ ਕਿ ਇਸ ਦੇ ਵਿੱਚ ਆਮ ਲੋਕਾਂ ਦਾ ਤਾਂ ਨਾਲ ਹੀ ਮਾਨਯੋਗ ਅਦਾਲਤਾਂ ਦੇ ਵੀ ਟਾਈਮ ਦੀ ਜਿਹੜੀ ਹੈ ਬਚਤ ਹੋ ਸਕੇ ਤਾਂ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਹੈ ਲੋਕਾਂ ਨੂੰ ਉਹ ਨਿਆਂ ਮਿਲ ਸਕੇ।
ਬਿਲਕੁਲ ਜੀ।
ਪਰ ਜਦ ਅਸੀਂ ਪਰਿਵਾਰਕ ਕੋਈ ਵੀ ਮਸਲਾ ਹੁੰਦਾ ਹੈ ਤਾਂ ਉਹ ਪਰਿਵਾਰਕ ਮਸਲੇ ਦੇ ਵਿੱਚ ਖਾਸ ਕਰ ਜਦ ਜਿਹੜਾ ਹੈਗਾ ਆ ਕਿ ਲੜਾਈ ਝਗੜੇ ਵਿਆਹ ਸ਼ਾਦੀਆਂ ਲਈ ਹੁੰਦੇ ਹਨ, ਤਾਂ ਉਹਦੇ ਵਿੱਚ ਅਸੀਂ ਦੇਖਦੇ ਹਨ ਕਿ ਕੇਵਲ ਜਿਹੜੇ ਸਿਵਲ ਦੇ ਜਿਹਨੂੰ ਅਸੀਂ ਦੀਵਾਨੀ ਕਹਿੰਦੇ ਹਾਂ ਜਾਂ ਫੌਜਦਾਰੀ ਜਾਂ ਕ੍ਰਿਮੀਨਲ ਦੇ ਵੀ ਮਸਲੇ ਹੁੰਦੇ ਹਨ।
ਬਿਲਕੁਲ ਜੀ।
ਕੇਵਲ ਜਿਹੜਾ ਇੱਕ ਕਨਫਾਈਨਡ ਨਹੀਂ ਹੁੰਦਾ ਕਿ ਇਹ ਸਿਵਲ ਮਸਲਾ ਹੀ ਹੈ, ਕ੍ਰਿਮੀਨਲ ਮਸਲੇ ਵੀ ਵਿੱਚ ਹੁੰਦੇ ਹਨ, ਜਿੱਦਾਂ 498 ਥੱਲੇ FIR ਹੁੰਦੀ ਹੈ ਜਾਂ ਸਾਡੇ ਡੋਮੈਸਟਿਕ ਵਾਇਲੈਂਸ ਐਕਟ ਥੱਲੇ ਜਿਹੜੇ ਸੈਮੀ ਕ੍ਰਿਮੀਨਲ ਆਪਾਂ ਜਿਹਨੂੰ ਕਹਿੰਦੇ ਆ ਉਹਦੇ ਥੱਲੇ ਵੀ ਮਸਲੇ ਹੁੰਦੇ ਹਨ, ਜਾਂ ਫਿਰ 125 CRPC ਥੱਲੇ ਜਿਹੜਾ ਉਹ ਖਰਚਾ ਮੰਗਿਆ ਜਾਂਦਾ ਹੈ।
ਬਿਲਕੁਲ ਜੀ। ਬਿਲਕੁਲ ਜੀ।
ਤਾਂ ਜਿਹੜੀ ਡਿਵੋਰਸ ਦੀ ਜਿਹੜੀ ਤਲਾਕ ਲੈਣ ਦੀ ਜਿਹੜੀ ਲਿਟੀਗੇਸ਼ਨ ਹੈ, ਇਹ ਸਾਰੀ ਜੀ ਸਿਵਲ ਥੱਲੇ ਮੰਨੀ ਜਾਂਦੀ ਹੈ।
ਬਿਲਕੁਲ ਜੀ।
ਤਾਂ ਮੀਡੀਏਸ਼ਨ ਸੈਂਟਰਾਂ ਵਿੱਚ ਜਦ ਅਸੀਂ ਖਾਸ ਕਰ ਜਿਹੜੇ ਵਿਆਹ ਸ਼ਾਦੀਆਂ ਨਾਲ ਸੰਬੰਧਿਤ ਮਸਲਿਆਂ ਵਿੱਚ ਜਾਂਦੇ ਹਨ, ਉੱਥੇ ਕੇਵਲ ਔਰ ਕੇਵਲ ਜਿਹੜਾ ਦੀਵਾਨੀ ਜਿਹੜੇ ਨੇਚਰ ਦੇ ਮਸਲੇ ਹਨ ਉਹਨਾਂ ਦੇ ਉੱਤੇ ਹੀ ਫੈਸਲਾ ਲਿਆ ਜਾਂਦਾ ਹੈ ਕਿ ਜਿਹੜਾ ਫੌਜਦਾਰੀ ਦੇ ਵੀ ਮਸਲੇ ਹਨ ਉਹਨਾਂ ਦੇ ਉੱਤੇ ਵੀ ਜਿਹੜਾ ਦੋਹਾਂ ਧਿਰਾਂ ਦੇ ਵਿੱਚ ਗੱਲਬਾਤ ਕਰਾ ਕੇ ਮਸਲਾ ਹੱਲ ਕੀਤਾ ਜਾ ਸਕਦਾ? ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਹਾਂਜੀ, ਬਹੁਤ ਵਧੀਆ ਸਵਾਲ ਕੀਤਾ ਜੀ। ਇਹਦੇ ਵਿੱਚ ਮੈਂ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕਰਾਂ ਕਿ ਸਿਰਫ ਮੀਡੀਏਸ਼ਨ ਸੈਂਟਰ ਜਿਹੜੇ ਆ ਮੈਟਰੀਮੋਨੀਅਲ ਡਿਸਪਿਊਟ ਜਿਹੜੇ ਹੈਗੇ ਆ ਉਹਨਾਂ ਨੂੰ ਹੀ, ਉਹਨਾਂ ਲਈ ਹੀ ਨਹੀਂ ਤੇ ਹੋਏ ਬਣਿਆ। ਇਸ ਦੇ ਵਿੱਚ ਜਿਨ੍ਹਾਂ ਕੇਸਾਂ ਦੇ ਵਿੱਚ ਫੈਸਲਾ ਹੋ ਸਕਦਾ ਵਾ, ਲਾਈਕ ਜਿੱਦਾਂ 138 ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਹੈਗਾ ਜੀ, ਇਹ ਚੈੱਕ ਦੇ ਕੇਸ ਹੈਗੇ ਆ, ਉਹਨਾਂ ਦੇ ਵਿੱਚ ਵੀ ਆਪਣੀ ਜੇ ਕੋਈ ਸੈਟਲਮੈਂਟ ਹੋ ਜਾਂਦੀ ਆ ਤਾਂ ਉਹਨਾਂ ਜੇ ਕੇਸਾਂ ਦੇ ਨਿਰਧਾਰਨ ਦੇ ਲਈ ਵੀ ਜਿਹੜਾ ਵਾ ਮੀਡੀਏਸ਼ਨ ਸੈਂਟਰਾਂ ਦੇ ਵਿੱਚ ਜਾਇਆ ਜਾ ਸਕਦਾ ਵਾ, ਕਿਉਂਕਿ ਹੋਣਾ ਦੇ ਲੈਣ ਦੇਣ ਤੇ ਪਾਰਟੀਆਂ ਦਾ ਹੋਇਆ ਹੁੰਦਾ ਵਾ, ਤੇ ਜੇ ਉਹਨਾਂ ਦੇ ਕੁਝ ਥੋੜ੍ਹੇ ਬਹੁਤੇ ਪੈਸੇ ਮੀਡੀਏਸ਼ਨ ਸੈਂਟਰ ਦੇ ਵਿੱਚ ਜਿਹੜੇ ਮੈਂਬਰ ਬੈਠੇ ਆ ਉਹ ਘੱਟ ਵੱਧ ਕਰਕੇ ਫੈਸਲਾ ਕਰਵਾ ਦਿੰਦੇ ਆ ਤੇ ਬਹੁਤ ਵਧੀਆ ਛੇਤੀ ਉਹਦਾ ਰਿਜ਼ਲਟ ਆਉਂਦਾ ਵਾ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਤੇ ਲਿਟੀਗੇਸ਼ਨ ਜਿਹੜੀ ਆ 2 ਤੋਂ 2.5 ਸਾਲ ਐਵਰੇਜ ਆਮ ਹੀ ਚੱਲ ਜਾਂਦੀ ਆ, ਤੇ ਘੱਟ ਸਮੇਂ 'ਚ ਤੇ ਘੱਟ ਕੋਸਟ ਦੇ ਵਿੱਚ, ਤੇ ਅੱਗੇ ਜਿਹੜਾ ਵਾ ਉਹਨਾਂ ਦੋਵਾਂ ਧਿਰਾਂ ਦਾ ਆਪਸੀ ਜਿਹੜਾ ਰਿਸ਼ਤਾ ਵੀ ਉਹ ਜੁੜਿਆ ਰਹਿੰਦਾ ਵਾ। ਨਹੀਂ ਤੇ ਇੱਕ ਵਾਰੀ ਕੇਸ ਚੱਲ ਜਾਣ ਤੇ ਉਹ ਕਦੀ ਵੀ ਇੱਕ ਦੂਜੇ ਦੇ ਨਾਲ ਉਹ ਰਿਸ਼ਤਾ ਜਿਹੜਾ ਜੁੜਿਆ ਨਹੀਂ ਰਹਿ ਜਾਂਦਾ। ਮੀਡੀਏਸ਼ਨ ਸੈਂਟਰਾਂ ਦਾ ਇਸ ਕਾਨੂੰਨੀ ਵਿਵਸਥਾ ਦੇ ਵਿੱਚ ਲੋਕਾਂ ਨੂੰ ਨਿਆਂ ਦੇਣ ਦੇ ਵਿੱਚ ਬਹੁਤ ਹੀ ਵੱਡਾ ਤੇ ਅਹਿਮ ਰੋਲ ਵਾ, ਜਿਹਦੇ ਨਾਲ ਲਿਟੀਗੈਂਟ ਵੀ ਭਰਪੂਰ ਫਾਇਦਾ ਲੈ ਰਿਹਾ ਵਾ ਤੇ ਕੋਰਟਾਂ ਦੇ ਉੱਤੋਂ ਡੇ ਬਾਈ ਡੇ ਇਹਦਾ ਜਿਹੜਾ ਬਰਡਨ ਵੀ ਘਟਦਾ ਜਾ ਰਿਹਾ ਵਾ। ਜੇ ਮੀਡੀਏਸ਼ਨ ਸੈਂਟਰ ਜਿਹੜੇ ਹੈਗੇ ਆ ਉਹਨਾਂ ਦਾ ਸਹੀ ਰੋਲ ਜਿਹੜਾ ਵਾ ਇਦਾਂ ਹੀ ਚੱਲਦਾ ਰਵੇ ਤੇ ਮੇਰੇ ਹਿਸਾਬ ਨਾਲ ਕਿਸੇ ਵੀ ਅਦਾਲਤ ਦੇ ਵਿੱਚ ਬਾਹਲਾ ਬਰਡਨ ਜਿਹੜਾ ਕੇਸਾਂ ਦਾ ਜਿਹੜਾ ਡੇ ਬਾਈ ਡੇ ਇਨਕਰੀਜ਼ ਹੋ ਰਿਹਾ ਵਾ, ਲਾਈਕ ਡੇ ਬਾਈ ਡੇ ਮਤਲਬ ਇੰਨਾ ਕੁ ਕੰਮ ਵੱਧ ਰਿਹਾ ਵਾ ਕੋਰਟਾਂ ਦਾ ਵੀ ਉਹਨਾਂ ਦੇ ਕੋਲ ਅਪੀਅਰੈਂਸ ਵਾਲੇ ਕੇਸ ਹੀ ਜਿਹੜੇ ਆ 3 ਵਜੇ ਤੱਕ ਮਸਾਂ ਭੁਗਤਾਏ ਜਾਂਦੇ ਆ। ਤੇ ਜੇ ਇਹ ਫੈਸਲੇ ਡੇ ਬਾਈ ਡੇ ਜਿਹੜੇ ਵੱਧ ਰਹੇ ਆ, ਉਹਨਾਂ ਨੂੰ ਮੀਡੀਏਸ਼ਨ ਸੈਂਟਰਾਂ ਨਾਲ ਬਹੁਤ ਜਲਦੀ ਨਿਪਟਾਰਾ ਕਰਕੇ ਤੇ ਬਹੁਤ ਜ਼ਿਆਦਾ ਕੋਰਟਾਂ ਦਾ ਕੰਮ ਘਟਾਇਆ ਜਾ ਸਕਦਾ ਵਾ।
ਸੋ ਵਕੀਲ ਸਾਹਿਬ, ਜਿੱਦਾਂ ਤੁਸੀਂ ਦੱਸਿਆ ਕਿ ਕਹਿਣ ਦਾ ਭਾਵ ਇਹ ਹੈ ਕਿ ਜਦ ਮੀਡੀਏਸ਼ਨ ਸੈਂਟਰ ਦੇ ਵਿੱਚ ਕੇਵਲ ਦੀਵਾਨੀ ਦੇ ਨਹੀਂ, ਫੌਜਦਾਰੀ ਦੇ ਵੀ ਜਿਹੜੇ ਮਸਲੇ ਹਨ ਉਹਨਾਂ ਦੇ ਉੱਤੇ ਜਿਹੜੀ ਹੈ ਦੋਹਾਂ ਧਿਰਾਂ ਨੂੰ ਬਹਾਲ ਕੇ ਸਹਿਮਤੀ ਕੀਤੀ ਜਾ ਸਕਦੀ। ਸੋ ਕਹਿਣ ਦਾ ਭਾਵ ਹੈ ਕਿ ਜਿੱਦਾਂ ਕਿ ਸੈਮੀ ਕ੍ਰਿਮੀਨਲ ਮਸਲੇ ਖਾਸ ਤੌਰ ਤੇ ਜਿੱਦਾਂ ਕਿ ਡੋਮੈਸਟਿਕ ਵਾਇਲੈਂਸ ਦੇ ਜਿਹੜੇ ਆ ਗਏ, ਜਾਂ ਫਿਰ ਜਿੱਦਾਂ ਆਮ ਤੌਰ ਤੇ ਜਿਹੜਾ ਲੜਕੀਆਂ ਵੱਲੋਂ ਖਰਚਾ ਲੈਣ ਦੇ ਕੇਸ ਕੀਤੇ ਜਾਂਦੇ ਹਨ 125 CRPC ਥੱਲੇ, ਉੱਦਾਂ ਦੇ ਕੇਸਿਸ ਹੋ ਗਏ।
ਹਾਂਜੀ, ਯੈਸ, ਹਾਂਜੀ ਹਾਂਜੀ,
ਇਹਨਾਂ ਦੇ ਵਿੱਚ ਜਿਹੜਾ ਹੈ ਮੀਡੀਏਸ਼ਨ ਦੇ ਵਿੱਚ ਜਿਹੜੀ ਹੈ ਦੋਹਾਂ ਧਿਰਾਂ ਦੀ ਜਿਹੜੀ ਰਜ਼ਾਮੰਦੀ ਦੇ ਨਾਲ ਜਿਹੜਾ ਕੋਈ ਨਾ ਕੋਈ ਜਿਹੜਾ ਉਹ ਫੈਸਲਾ ਉਹ ਅੱਗੇ ਲਿਆ ਜਾ ਸਕਦਾ ਹੈ।
ਲਿਆ ਜਾਂਦਾ,
ਤਾਂ ਪਰ ਇਸ ਦੇ ਨਾਲ ਅਸੀਂ ਇੱਕ ਆ ਵੀ ਦੇਖਦੇ ਹਾਂ ਕਿ ਆਮ ਤੌਰ ਤੇ ਜਦ ਵੀ ਜਿਹੜਾ ਵਿਆਹ ਸ਼ਾਦੀਆਂ ਸੰਬੰਧੀ ਮਸਲਾ ਹੁੰਦਾ ਤਾਂ ਉਸ ਦੇ ਵਿੱਚ ਇੱਕ 498 ਏ ਦੀ ਜਿਹੜੀ ਇਹ FIR ਜਿਹੜੀ ਆ ਹੋਰ ਧਾਰਾਵਾਂ ਦੇ ਨਾਲ ਕੀਤੀ ਜਾਂਦੀ ਹੈ।
ਬਿਲਕੁਲ ਜੀ।
ਕੀ ਇਹ ਜਿਹੜੇ FIR ਵਾਲੇ ਮਸਲੇ ਹਨ 498 ਦੇ, ਜਿਹੜੇ ਸਿੱਧੇ ਤੌਰ ਤੇ ਜਿਹੜੇ ਫੌਜਦਾਰੀ ਦੇ ਮਸਲੇ ਹਨ, ਪਿਓਰਲੀ ਜਿਹਨੂੰ ਆਪਾਂ ਕਹਿੰਦੇ ਕ੍ਰਿਮੀਨਲ ਅਫੈਂਸ ਹੈ, ਉਸ ਦੇ ਉੱਤੇ ਵੀ ਜਿਹੜਾ ਮੀਡੀਏਸ਼ਨ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਕਿ ਉਹ ਮਾਨਯੋਗ ਜਿਹੜੀ ਸਾਡੀ ਅਦਾਲਤ ਹੈ ਫੌਜਦਾਰੀ ਦੀ, ਉਹਨਾਂ ਨੇ ਉਸ ਦੇ ਉੱਤੇ ਫੈਸਲਾ ਲੈਣਾ ਹੁੰਦਾ ਹੈ? ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਸਾਡੇ ਦਰਸ਼ਕਾਂ ਨੂੰ ਵਿਸਥਾਰ ਨਾਲ ਦੱਸੋ ਜੀ।
ਵੇਖੋ ਜੀ, ਜਿਹੜੇ ਦਾਜ ਦਹੇਜ ਦੇ ਜਿਹੜਾ ਵੀ ਕੋਈ ਮਸਲਾ ਵਾ, 498 ਹੋ ਗਿਆ ਜਾਂ 406, 506 ਜਾਂ ਇਹ ਕਿਸੇ ਧਾਰਾ ਥੱਲੇ ਆਪਾਂ ਪਰਚਾ ਦਰਜ ਹੋ ਜਾਂਦਾ ਵਾ ਜੀ।
ਹਾਂਜੀ।
ਉਹਦਾ ਤੇ ਕਾਨੂੰਨ ਮੁਤਾਬਕ ਜਿਹੜਾ ਹੈਗਾ ਵਾ, ਕੋਰਟ ਜਿਹੜੀ ਹੈਗੀ ਹੈ, ਜੇ ਕੋਰਟ ਨੂੰ ਉਹਦੇ ਵਿੱਚ ਵੀ ਲੱਗੇ ਵੀ ਇਹ ਜਿਹੜਾ ਧਿਰਾਂ ਜਿਹੜੀਆਂ ਵਾ ਕੇਸ ਖਤਮ ਕਰਕੇ ਤੇ ਆਪਸੀ ਰਿਸ਼ਤਾ ਫਿਰ ਜੋੜ ਰਹੀਆਂ ਵਾ, ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਵਾ ਮੀਡੀਏਸ਼ਨ ਸੈਂਟਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਵੀ ਫੈਸਲਾ ਜਿਹੜਾ ਵਾ ਮੀਡੀਏਸ਼ਨ ਸੈਂਟਰਾਂ ਦੇ ਵਿੱਚ ਕੀਤਾ ਜਾ ਸਕਦਾ ਵਾ। ਦੂਸਰਾ ਇਹਦਾ ਅਲਟਰਨੇਟਿਵ ਇਹ ਹੈਗਾ ਵਾ ਵੀ ਜਦੋਂ ਵੀ ਕਿਤੇ ਇਹੋ ਜਿਹਾ ਕੋਈ ਸਾਡੇ ਤੇ ਪਰਚਾ ਦਰਜ ਹੋ ਜਾਂਦਾ ਵਾ, ਧਿਰਾਂ ਦੇ ਖਿਲਾਫ ਇੱਕ ਦੂਜੇ ਦੇ ਹੋ ਜਾਂਦੀਆਂ ਵਾ, ਤੇ ਇਹਦੇ ਵਿੱਚ ਜਿਹੜਾ ਵਾ ਅਸੀਂ ਜਿਹੜਾ ਵਾ ਕੁਵੈਸ਼ਿੰਗ ਦੇ ਲਈ ਹਾਈ ਕੋਰਟ ਦਾ ਵੀ ਬੂਹਾ ਖੜਕਾ ਸਕਦੇ ਹਾਂ। ਉੱਥੇ ਵੀ ਜਾ ਕੇ ਇਹ ਜਿਹੜਾ ਰਿਲੀਫ ਲਿਆ ਜਾ ਸਕਦਾ ਵਾ ਤੇ ਮੀਡੀਏਸ਼ਨ ਸੈਂਟਰ ਦੇ ਵਿੱਚ ਵੀ ਜਿਹੜਾ ਇਹਦਾ ਫੈਸਲਾ ਕਰਵਾ ਸਕਦੇ ਹਾਂ।
ਇਹ ਅਸੀਂ ਦੇਖਦੇ ਹਾਂ, ਆਮ ਸਮਾਜ ਦੇ ਵਿੱਚ ਦੇਖਦੇ ਹਾਂ, ਰੋਜ਼ ਅਸੀਂ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ, ਆਮ ਅਸੀਂ ਜਿਹੜੇ ਮਾਨਯੋਗ ਜਿਹੜੀ ਸਾਡੀਆਂ ਅਦਾਲਤਾਂ ਹਨ ਜਾਂ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਹੈ ਜਾਂ ਮਾਨਯੋਗ ਹਾਈ ਕੋਰਟ ਹੈ, ਉਹ ਸਾਰਿਆਂ ਦੀਆਂ ਅਸੀਂ ਟਿੱਪਣੀਆਂ ਅਖਬਾਰਾਂ ਦੇ ਵਿੱਚ ਵੀ ਪੜ੍ਹਦੇ ਹਨ ਕਿ ਜਿਹੜਾ 498 ਏ ਹੈਗਾ ਜੀ, ਜਿਹੜਾ ਦਾਜ ਦਹੇਜ ਦੇ ਨਾਲ ਸੰਬੰਧਿਤ ਕਾਨੂੰਨ ਹੈ, ਉਸ ਦਾ ਕਾਫੀ ਜਿਹੜਾ ਹੈ ਲੜਕੀ ਪੱਖ ਤੋਂ ਜਿਹੜਾ ਹੈ ਮਿਸਯੂਜ਼ ਵੀ ਹੋ ਰਿਹਾ ਹੈ।
ਹਾਂਜੀ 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 ਹਾਂਜੀ।
ਇਸ ਸੰਬੰਧਿਤ ਕੁਝ ਸੁਪਰੀਮ ਕੋਰਟ ਦੀਆਂ ਸਾਡੇ ਇਹੋ ਜਿਹੀਆਂ ਹਦਾਇਤਾਂ ਵੀ ਹਨ ਕਿ ਚਲੋ ਪਰਚਾ ਦਰਜ ਕਰ ਲਓ ਪਰ ਅਰੈਸਟ ਨਹੀਂ ਹੋਣੀ ਚਾਹੀਦੀ, ਇਹ ਦੋਨਾਂ ਧਿਰਾਂ ਨੂੰ ਬਹਾਲ ਕੇ ਸੁਣ ਕੇ ਫਿਰ ਇਸ ਦਾ ਅਗਾਂਹ ਹੱਲ ਕੀਤਾ ਹੋਣਾ ਚਾਹੀਦਾ।
ਹਾਂਜੀ
ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਇਹਦੇ ਉੱਤੇ ਸਰ ਹੁਣ ਸੁਪਰੀਮ ਕੋਰਟ ਨੇ ਬੜਾ ਅੱਛਾ ਲਾਅ ਜਿਹੜਾ ਦੇ ਦਿੱਤਾ ਵਾ ਵੀ ਅਸੀਂ ਜਿਹੜਾ ਵਾ ਸਾਹਮਣੀ ਧਿਰ ਜਿਹੜੇ ਮੁੰਡੇ ਵਾਲੇ ਪੱਖਾ ਹੈਗਾ ਵਾ ਉਹਨੂੰ ਪ੍ਰੋਪਰ ਸੁਣ ਕੇ ਉਹਨੂੰ 41 ਸੈਕਸ਼ਨ ਥੱਲੇ ਨੋਟਿਸ CrPC ਥੱਲੇ ਦੇ ਕੇ ਉਹਦੀ ਸੁਣਵਾਈ ਕਰਕੇ then ਉਹਦੀ ਜਿਹੜੀ ਆ ਕੋਈ ਅਰੈਸਟ ਦੀ ਜੇ ਜ਼ਰੂਰਤ ਹੈਗੀ ਆ ਤੇ ਫੇਰ ਕਰਨੀ ਹੈਗੀ ਆ। ਜੇਕਰ ਉਹਦਾ ਸਮਾਨ ਜਿਹੜਾ ਵਾ ਉਹਦੇ ਕੋਲ ਰਿਕਵਰ ਕਰ ਲਿਆ ਜਾਂਦਾ ਵਾ ਤੇ ਉਹਦੀ ਜਿਹੜੀ ਆ ਅਰੈਸਟ ਜਿਹੜੀ ਹੈਗੀ ਉਹਨੂੰ ਸੁਣੇ ਬਿਨਾਂ ਨਹੀਂ ਕੀਤੀ ਜਾ ਸਕਦੀ। ਜੇ ਸਪੋਜ਼ ਕਰੋ ਕੋਈ ਪੁਲਿਸ ਨੇ ਕੋਈ ਬੰਦਾ ਅਰੈਸਟ ਕਰ ਵੀ ਲਿਆ ਵਾ ਤੇ ਕੇਸ ਦੇ ਵਿੱਚ ਉਹਨੂੰ ਸੈਕਸ਼ਨ ਜਿਹੜਾ ਨੋਟਿਸ ਨਹੀਂ ਦਿੱਤਾ 41 ਥੱਲੇ, ਤੇ then ਉਹਨੂੰ ਜਿਹੜੀ ਹੈਗੀ ਆ ਮੌਕੇ ਦੇ ਉੱਤੇ ਹੀ ਜਿਹੜੀ ਆ ਕੋਰਟ ਵੱਲੋਂ ਬੇਲ ਜਿਹੜੀ ਆ ਉਹ ਗ੍ਰਾਂਟ ਕਰ ਦਿੱਤੀ ਜਾਂਦੀ ਆ, ਕਿਉਂਕਿ ਜੋ ਸੁਪਰੀਮ ਕੋਰਟ ਦੀਆਂ ਹਦਾਇਤਾਂ ਵਾ ਉਹਨੂੰ ਅਡਾਪਟ ਕੀਤੇ ਬਿਨਾਂ ਆਪਾਂ ਕਿਸੇ ਦੀ ਉਹਦੇ ਵਿੱਚ ਅਰੈਸਟ ਨਹੀਂ ਕਰ ਸਕਦੇ। ਇਨਕੁਆਇਰੀ ਤੋਂ ਬਿਨਾਂ ਇਹ ਪਰਚਾ ਜਿਹੜਾ ਵਾ ਪੋਸੀਬਲ ਨਹੀਂ ਹੈਗਾ। ਰਹਿ ਗਈ ਗੱਲ ਤੁਸੀਂ ਮਿਸਯੂਜ਼ ਦੀ ਕਰ ਰਹੇ ਹੋ, ਤੇ ਵਾਕਿਆ ਹੀ ਪੰਜਾਬ ਦੇ ਵਿੱਚ ਇਹ ਟ੍ਰੈਂਡ ਹੈਗਾ ਵਾ ਵੀ ਮੁੰਡੇ ਦੇ ਤੇ ਪਰਚਾ ਦੇਣਾ ਹੀ ਦੇਣਾ ਵਾ, ਉਹਦੀਆਂ ਭੈਣਾਂ ਦੇ ਵੀ ਨਾਂ ਪਾ ਦਿਓ, ਉਹ ਵੀ ਆ ਕੇ ਘਰ 'ਚ ਇੰਟਰਫੇਅਰੈਂਸ ਕਰਕੇ ਜਿਹੜੀ ਆ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕਰ ਰਹੀ ਆ, ਉਹਦੇ ਸਹੁਰੇ ਦਾ ਵੀ ਨਾਂ ਲਿਖਾ ਦਿਓ। ਸਹੁਰਾ ਭਾਵੇਂ ਵਿਚਾਰਾ ਬਿਮਾਰ ਹੀ ਪਿਆ ਹੋਵੇ, ਉਹਨੂੰ ਕੋਈ ਵੀ ਗੱਡੀ ਮੰਗੀ ਜਾਣੀ ਆ, ਉਹਨੇ ਵੀ ਗੱਡੀ ਮੰਗ ਲਈ ਆ। ਮੈਂ ਮੁੰਡਿਆਂ ਦਾ ਨਹੀਂ ਇੱਥੇ ਪੱਖ ਕਰ ਰਿਹਾ, ਪਰ ਅਸਲ ਜੋ ਪੰਜਾਬ ਦਾ ਟ੍ਰੈਂਡ ਆ, ਉਹ ਇਹੋ ਹੀ ਹੈਗਾ ਵਾ। ਹੋ ਸਕਦਾ ਵਾ ਕੁਝ ਪਰਸੈਂਟੇਜ ਫੈਮਲੀਆਂ ਹੋਣ ਜਿਹੜੀਆਂ ਅੱਜ ਦੇ ਯੁੱਗ ਦੇ ਵਿੱਚ ਵੀ ਜਿਹੜਾ ਵਾ ਕੋਈ ਡੌਰੀ ਦੀ ਡਿਮਾਂਡ ਕਰਦੀਆਂ ਹੋਣ, ਪਰ 100% ਆਪਾਂ ਸ਼ੋਰ ਨਹੀਂ ਕਰ ਸਕਦੇ। ਮੋਸਟ ਆਫ ਕੇਸਸ ਜਿਹੜੇ ਹੈਗੇ ਆ, ਇਹ ਜਿਹੜੇ ਆਮ ਹੀ ਲੋਕਾਂ ਦਾ ਜਿਹੜਾ ਵਾ ਨਾਮ ਜਿਹੜਾ ਰਿਸ਼ਤੇਦਾਰਾਂ ਦਾ ਉਹਦੇ ਵਿੱਚ ਵਾੜ ਦਿੱਤਾ ਜਾਂਦਾ ਵਾ, ਤਾਂ ਵਾੜ ਦਿੱਤਾ ਜਾਂਦਾ ਵੀ ਤਾਂ ਜੋ ਜਲਦੀ ਜਲਦੀ ਇਹਨਾਂ ਨੂੰ ਵੀ ਇੱਕ ਅਸੇ ਫੈਸਲੇ ਤੇ ਆਇਆ ਜਾ ਸਕੇ। ਪਰ ਇਹ ਜਿਹੜਾ ਟ੍ਰੈਂਡ ਹੈਗਾ ਵਾ, ਸੁਪਰੀਮ ਕੋਰਟ ਨੇ ਬੜੇ ਸਾਰੇ ਕਲੀਅਰ ਲਾਅ ਇਹਦੇ ਤੇ ਦਿੱਤੇ ਹੈਗੇ ਆ ਵੀ ਉਹਨਾਂ ਦਾ ਜਿਹੜਾ ਸਿਸਟਰ ਹੈਗੀ ਆ ਮੁੰਡੇ ਦੀ ਜਾਂ ਉਹਦੀਆਂ ਮਾਸੀਆਂ, ਤਾਈਆਂ, ਚਾਚੀਆਂ ਦਾ ਕਿਸੇ ਦਾ ਨਾਂ ਹੈਗਾ ਵਾ, ਤੇ ਉਹਨੂੰ ਜਿਹੜਾ ਹੈਗਾ ਉਹਨਾਂ ਦੀ ਡਾਇਰੈਕਟ ਅਰੈਸਟ ਨਹੀਂ ਪਾਉਣੀ ਤੇ ਨਾ ਹੀ ਉਹਨਾਂ ਖਿਲਾਫ ਜਿਹੜਾ ਵਾ ਉਹ ਪਰਚਾ ਡਾਇਰੈਕਟ, ਜਿੰਨੀ ਦੇਰ ਤੱਕ ਉਹਨਾਂ ਦੀ ਐਟਰੀਬਿਊਸ਼ਨ ਉਹਦੇ ਵਿੱਚ ਜਿਹੜੀ ਆ ਉਹ ਕਲੀਅਰ ਨਹੀਂ ਹੋ ਜਾਂਦੀ। ਜੇਕਰ ਉਹਨਾਂ ਦਾ ਕੋਈ ਵਾਕਿਆ ਹੀ ਰੋਲ ਹੈਗਾ ਵਾ ਵੀ ਵਾਕਿਆ ਲੱਗਦਾ ਕੋਈ ਰਿਕਾਰਡਿੰਗ ਹੈਗੀ ਸਾਡੇ ਕੋਲ, ਕੋਈ ਕੁਝ ਹੈਗਾ। ਹੁਣ ਨੈਚੁਰਲ ਜਿਹੀ ਗੱਲ ਆ ਜੀ, ਕੋਈ ਮੈਰਿਜ ਹੁੰਦੀ ਆ, ਟ੍ਰੈਂਡ ਅੱਜ ਕੱਲ੍ਹ ਇਹ ਚੱਲ ਰਿਹਾ ਵਾ ਕਿ ਲੋਕੀ ਵੱਡੇ ਵੱਡੇ ਵਿਆਹਾਂ ਦੇ ਉੱਤੋਂ ਜਿਹੜੇ ਹੈਗੇ ਆ ਉਹ ਬੜਾ ਕੁਝ ਸੋਚਦੇ ਆ ਵੀ ਸਾਡਾ ਵੀ ਵਿਆਹ ਇਦਾਂ ਦਾ ਹੀ ਹੋਵੇ, ਅਸੀਂ ਵੀ ਆਪਣੇ ਬੱਚਿਆਂ ਦੇ ਵਿਆਹ ਇਦਾਂ ਕਰੀਏ। ਉਸ ਟ੍ਰੈਂਡ 'ਚ ਵੜ ਕੇ ਆਪਾਂ ਗਲਤ ਜਿਹੜਾ ਕੰਮ ਕਰੀ ਜਾ ਰਹੇ ਆ, ਤੇ ਇਹੋ ਜਿਹੀ ਕੋਈ ਜਿਹੜੀ ਆ ਡਿਮਾਂਡ ਡੌਰੀ ਦੀ ਨਹੀਂ ਕਿਸੇ ਨੂੰ ਕਰਨੀ ਚਾਹੀਦੀ, ਤੇ ਜਿਹੜਾ ਹੈਗਾ ਵਾ ਤਾਂ ਜੋ ਇਹੋ ਜਿਹੀਆਂ ਪਰਚਿਆਂ ਤੋਂ ਜਿਹੜਾ ਬਚਿਆ ਜਾ ਸਕੇ ਤੇ ਸਮਾਜ ਨੂੰ ਜਿਹੜੀ ਆ ਚੰਗੀ ਸੇਧ ਮਿਲ ਸਕੇ।
ਇਹ ਇਸ ਦੇ ਨਾਲ ਹੀ ਇੱਕ ਬਹੁਤ ਹੋਰ ਜੀ ਅਹਿਮ ਤੇ ਜ਼ਰੂਰੀ ਸਵਾਲ ਬਣ ਜਾਂਦਾ ਹੈ, ਮੈਨੂੰ ਲੱਗਦਾ ਕਿ ਸਾਡੇ ਦਰਸ਼ਕਾਂ ਦੇ ਮਨ ਵਿੱਚ ਵੀ ਆਉਂਦਾ ਹੋਊਗਾ ਕਿ ਜਦ ਵੀ ਰਾਜ਼ੀਨਾਮਾ ਹੁੰਦਾ ਹੈ, ਰਾਜ਼ੀਨਾਮਾ ਜਦ ਹੁੰਦਾ ਹੈ ਤਾਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਿਹੜਾ ਲੜਕਾ ਧਿਰ ਹੈ ਉਸ ਦੇ ਵੱਲੋਂ ਜਿਹੜੀ ਲੜਕੀ ਹੈ ਉਸ ਨੂੰ ਇੱਕ ਮੁਆਵਜ਼ਾ ਦਿੱਤਾ ਜਾਂਦਾ ਹੈ।
ਹਾਂਜੀ।
ਉਹ ਜਿਹੜਾ ਮੁਆਵਜ਼ਾ ਹੁੰਦਾ ਹੈ ਉਹ ਕਿਸ ਤਰੀਕੇ ਨਾਲ ਜਿਹੜਾ ਉਹਨੂੰ ਜਿਹੜਾ ਹੈਗਾ ਕਿ ਉਸ ਦੀ ਸਹਿਮਤੀ ਕੀਤੀ ਜਾਂਦੀ ਜਾਂ ਕਿਸ ਤਰੀਕੇ ਨਾਲ ਦੇਖਿਆ ਜਾਂਦਾ ਹੈ, ਕਿੰਨਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਤਾਂ ਕੇਵਲ ਉਹ ਜਿਹੜਾ ਮੁਆਵਜ਼ਾ ਹੁੰਦਾ ਹੈ ਉਹ ਲੜਕੀ ਨੂੰ ਮਿਲਦਾ ਹੈ ਜਾਂ ਉਸਦੇ ਬੱਚਿਆਂ ਨੂੰ ਵੀ ਮਿਲਦਾ ਹੈ? ਤਾਂ ਮੁਆਵਜ਼ਾ ਇੱਕੋ ਵਾਰੀ ਮਿਲਦਾ ਹੈ ਕਿ ਉਹ ਕਿਸ਼ਤਾਂ ਦੇ ਵਿੱਚ ਸਾਰੀ ਉਮਰ ਦੇਣਾ ਪੈਂਦਾ ਹੈ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ ਜੀ।
ਹਾਂਜੀ ਸਰ, ਜਦੋਂ ਵੀ ਕੋਈ ਮੈਟਰੀਮੋਨੀਅਲ ਡਿਸਪਿਊਟ ਮੀਆਂ ਬੀਬੀ 'ਚ ਪੈ ਜਾਂਦਾ ਵਾ, ਫਿਰ ਉਹਨਾਂ ਦਾ ਝਗੜਾ ਜਿਹੜਾ ਵਾ ਉਹ ਕੋਰਟਾਂ ਤੱਕ ਆ ਜਾਂਦਾ ਵਾ। ਜੇਕਰ ਦੋਵੇਂ ਧਿਰਾਂ ਸਹਿਮਤ ਹੋ ਕੇ ਨਹੀਂ, ਉਹਨਾਂ ਨੂੰ ਲੱਗਦਾ ਵੀ ਸਾਡਾ ਨਹੀਂ ਕੁਝ ਵਸੇਵਾ ਹੋ ਸਕਦਾ ਨਹੀਂ, ਤੇ ਫਿਰ ਆਪਾਂ ਜਿਹੜਾ ਵਾ ਸੈਕਸ਼ਨ 13 BHMA ਥੱਲੇ ਜਿਹੜਾ ਉਹਨਾਂ ਦਾ ਆਪਸੀ ਸਹਿਮਤੀ ਦਾ ਤਲਾਕ ਪਾ ਕੇ ਤੇ ਉਹਨਾਂ ਦਾ ਡਿਵੋਰਸ ਫਾਈਲ ਕਰ ਦਈਦਾ ਵਾ। ਉਸ ਵਿੱਚ ਇਹ ਕੰਡੀਸ਼ਨ ਪਾ ਦਿੱਤੀ ਜਾਂਦੀ ਆ ਕਿ ਲੜਕੀ ਨੂੰ ਉਹਦਾ ਜ਼ਿੰਦਗੀ ਭਰ ਦਾ ਇੱਕੋ ਵਾਰੀ ਵਨ ਟਾਈਮ ਐਲੀਮਨੀ ਜਿਹੜੀ ਹੈਗੀ ਆ, ਪਾਸਟ, ਪ੍ਰੈਜ਼ੈਂਟ ਤੇ ਫਿਊਚਰ ਦੀ ਜਿਹੜੀ ਹੈਗੀ ਆ, ਵਨ ਟਾਈਮ ਉਹਨੂੰ ਪੇਮੈਂਟ ਕਰਨੀ ਆ। ਉਹ ਇੰਸਟਾਲਮੈਂਟ ਵਿੱਚ ਹੋ ਸਕਦੀ ਆ, ਲਾਈਕ ਵੀ ਉਹਦੇ ਵਿੱਚ ਫਸਟ ਮੋਸ਼ਨ ਸਟੇਟਮੈਂਟ ਤੇ ਉਹਨੂੰ ਪਾਰਟ ਪੇਮੈਂਟ ਕਰ ਸਕਦੇ ਆ, ਤੇ ਜਿਹੜੀ ਉਹਦੀ second motion statement, final statement ਹੈਗੀ ਆ, ਉਹਦੇ ਉੱਤੇ ਵੀ ਉਹਦਾ ਜੀਵਨ ਭਰ ਦਾ ਖਰਚਾ ਜਿਹੜਾ ਵਾ ਉਹਨੂੰ ਇੱਕੋ ਵਾਰੀ ਦਿੱਤਾ ਜਾ ਸਕਦਾ ਵਾ। ਤੇ ਜੇ ਉਹਨਾਂ ਦਾ ਕੋਈ ਬੱਚਾ ਹੋਵੇ ਤੇ ਉਹਦੇ ਵਿੱਚ ਉਹਦਾ ਸਪੈਸੀਫਿਕ ਉਹਦੀ ਕਸਟਡੀ ਬਾਰੇ ਵੀ ਲਿਖ ਦਿੱਤਾ ਜਾਂਦਾ ਵੀ ਇਹ ਕਿਹਦੇ ਕੋਲ ਰਹਿਣੀ ਆ। ਜਿਹਦੇ ਕੋਲ ਬੱਚਾ ਰਹੇਗਾ, ਉਹਦੀ ਹੀ ਜ਼ਿੰਮੇਵਾਰੀ ਰਹੇਗੀ ਕਿ ਉਹ ਉਹਦਾ ਪਾਲਣ ਪੋਸ਼ਣ ਕਰੇਗਾ, ਕਿਉਂਕਿ ਉਸਨੇ ਉਹਦੀ ਕੰਡੀਸ਼ਨ ਜਿਹੜੀ ਆ ਉਹਨੇ ਮੰਗੀ ਹੁੰਦੀ ਆ ਵੀ ਨਾ ਤੇ ਮੈਂ ਬੱਚੇ ਦੀ ਕਸਟਡੀ ਮੰਗੂੰਗਾ ਤੇ ਨਾ ਹੀ ਇਹਦਾ ਕੋਈ ਇਹਦੀ ਮੇਨਟੇਨੈਂਸ। ਇਹ ਸਪੈਸੀਫਿਕ ਉਹਦੇ ਵਿੱਚ ਆਪਾਂ ਡਰਾਫਟ ਕਰਕੇ ਲਿਖਿਆ ਹੁੰਦਾ ਵਾ ਵੀ ਇਹ ਕੰਡੀਸ਼ਨ ਲਿਖ ਦਿੱਤੀ ਜਾਂਦੀ ਆ ਤੇ ਉਹ ਖਰਚਾ ਉਹਨੂੰ ਵਨ ਟਾਈਮ ਹੀ ਮੁੰਡੇ ਨੂੰ ਦੇਣਾ ਪੈਂਦਾ ਵਾ ਤੇ ਉਹ ਜਿਹੜਾ 13 20 ਥੱਲੇ ਜਿਹੜਾ ਤਲਾਕ ਫਾਈਲ ਹੋ ਜਾਂਦਾ ਵਾ ਜੀ।
ਬਿਲਕੁਲ ਠੀਕ ਹੈ ਜੀ। ਇਹ ਸਾਨੂੰ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।
ਨਮਸਕਾਰ।